ਪਹਿਲਾਂ ਟਰੈਕਟਰ ਦਿਖਾਉਂਦੇ ਆ, ਕਿਉਂਕਿ ਆਪਾਂ ਵੀ 911 ਦੇ ਫੈਨ ਆ ਤੇ ਬਾਬਾ ਐ ਸ਼ਿੰਗਾਰੀ ਫਿਰਦਾ ਜਿਵੇਂ ਬਰਾਤ ਜਾਣੀ ਹੁੰਦੀ ਹੈ। ਲਓ ਮਿੱਤਰੋ, ਆਹ ਲਾਈਆਂ ਉੱਥੇ, ਆਹ ਸਰੀਏ ਆ। ਦੇਖੋ, ਆਹ ਪਟੜੀ ਆ, ਭਾਖੜਾ ਨਹਿਰ ਜਾਂਦੀ ਆ ਤੇ ਭਾਖੜਾ ਨਹਿਰ ਤੇ ਵੀ ਲਾਇਆ ਪਿਆ ਗਾ। ਕਿਹੜਾ ਪਿੰਡ ਆ ਗਿਆ ਮਿੱਤਰੋ ਆਹ?
ਦਾਤਾ ਸਿੰਘ ਵਾਲਾ।
ਦਾਤਾ ਸਿੰਘ ਵਾਲਾ ਪਿੰਡ ਆ ਗਿਆ, ਹਰਿਆਣੇ ਦਾ ਪਿੰਡ ਆ, ਮਲਵਈਆਂ ਦਾ ਪਿੰਡ ਆ। ਤੇ ਸਾਰੇ ਕਿਤੇ ਆ ਜੇਸੀਬੀ ਰੱਖਿਆ ਪਿਆ, ਤੁਸੀਂ ਐ ਹਿਸਾਬ ਲਾ ਲਓ।
ਜਿਹੜਾ ਰੇਵਰ ਨੂੰ ਰਸਤਾ ਜਾਂਦਾ ਹੈ।
ਹੈ?
ਰੇਵਰ ਨੂੰ ਰਸਤਾ ਜਾਂਦਾ ਦਾਤੇ ਵਾਲਾ।
ਦਾਤੇ ਤੋਂ ਰੇਵਰ ਨੂੰ ਰਸਤਾ ਜਾਂਦਾ ਏ। ਇੱਧਰ ਤਾਂ ਲੰਮੀ ਪੈਂਦੀ ਆ, ਆ ਗਿਆ ਦਾਤੇ ਵਾਲਾ ਇੱਧਰ ਨਾ।
ਹਾਂਜੀ।
ਇਸ ਤੋਂ 2 ਕਿਲੋਮੀਟਰ ਜਾ ਕੇ ਫਿਰ ਪੱਥਰ ਪਏ ਨੇ ਬਾਈ ਅੱਗੇ।
ਇੱਥੇ 2 ਕਿਲੋਮੀਟਰ ਗਾਹਾਂ ਪੱਥਰ ਹੋਰ ਆ।
ਅੱਗੇ ਫਿਰ ਪੱਥਰ ਪਏ ਹੋਏ ਨੇ ਐਵੇਂ ਦੇ।
ਆਹ ਪਿਆ ਤੁਸੀਂ ਦੇਖ ਲਓ, ਆ ਪਾਣੀ ਚੱਲਿਆ ਇੱਥੋਂ ਦੀ ਤੇ ਆਹ ਸ਼ਾਰਟਕਟ ਰਸਤੇ ਆ ਜਿਹੜੇ ਹਰਿਆਣੇ ਦੇ ਵਿੱਚ ਐਂਟਰ ਕਰਨਗੇ। ਤੇ ਆਜੋ ਹੁਣ ਆਪਾਂ ਇੱਧਰ ਚੱਲਦੇ ਆਂ।
ਜਿਹੜੇ ਪਿੰਡਾਂ ਦੇ ਰਸਤੇ ਨੇ ਜਿਹੜੇ।
ਲਓ ਜੀ, ਆਹ ਦੇਖੋ, ਇਹ ਆਪਾਂ ਹਰਿਆਣਾ ਵਾਲੇ ਪਾਸਿਓਂ ਆ ਰਹੇ ਆ। ਇੱਧਰ ਕਿਹੜਾ ਮਗਰਲਾ ਕਿਹੜਾ ਪਾਸਾ ਰਹਿ ਗਿਆ?
ਇਹ ਦਾਤਾ ਸਿੰਘ ਵਾਲਾ ਰਹਿ ਗਿਆ ਜੀ।
ਨਹੀਂ ਨਹੀਂ, ਵੱਡਾ ਸ਼ਹਿਰ ਕਿਹੜਾ ਇੱਧਰ?
ਵੱਡਾ ਸ਼ਹਿਰ ਨਰਵਾਣਾ ਜੀ, ਨਰਵਾਣਾ।
ਨਰਵਾਣਾ ਰਹਿ ਗਿਆ। ਦੇਖੋ, ਟਰੱਕ ਖੜੇ ਸੜਕਾਂ ਤੇ, ਮੂਹਰੇ ਬੈਰੀਕੇਡ ਲੱਗਣ ਕਰਕੇ ਬੰਦ ਹੋ ਗਿਆ। ਇਹ ਟਰੱਕਾਂ ਨਹੀਂ ਹੁਣ 10 ਦਿਨ ਖੜੇ ਰਹਿਣੇ, ਕਿੰਨੇ ਦਿਨ ਖੜੇ ਰਹਿਣਗੇ ਹਰਿਆਣੇ ਦੇ ਵਿੱਚ। ਆ ਦੇਖੋ, ਆਪਾਂ ਹਿੰਦੀ ਲਿਖੀ ਹੋਈ। ਲਓ ਜੀ, ਲਾਈਨ ਹੀ ਲੱਗੀ ਪਈ ਆ ਗੱਡੀਆਂ ਦੀ। ਤੁਸੀਂ ਵੇਖ ਸਕਦੇ ਹੋ, ਪੈਟਰੋਲ ਪੰਪ ਦੇ ਕੋਲੇ ਆ ਜਮਾ।
ਇੱਥੇ ਲਾ।
ਆ ਦੇਖੋ, ਆ ਕਰੈਨਾਂ ਮੰਗਾ ਲੀਆਂ, ਵੱਡੀਆਂ ਵੱਡੀਆਂ ਕਰੈਨਾਂ। ਆਹਾ ਜਿਹੜੇ ਵੱਡੇ ਵੱਡੇ ਡਰਮ ਚੱਕਣੇ ਆ, ਦੇਖੋ ਤੁਹਾਨੂੰ ਦਿਖਾਉਣਾ। ਹਰਿਆਣਾ ਪੁਲਿਸ ਦੀ ਪੂਰੀ ਤਿਆਰੀ ਹੈ ਜਿੰਨੀ ਕਹਿ ਦੋ। ਆ ਗਈਆਂ ਚੱਕਣ ਵਾਲੀਆਂ ਵੱਡੀਆਂ ਵੱਡੀਆਂ।
ਪ੍ਰਬੰਧ ਖਤਮ।
ਇਹ ਹਰਿਆਣੇ ਵਾਲਾ ਸਾਈਡ ਆ ਗਈ ਜੀ। ਇਹ ਦੇਖੋ, BSF ਆ ਗਈ, ਹਰਿਆਣੇ ਵਾਲੀ ਸਾਈਡ ਆ ਗਈ ਸਾਰੀ। ਇਹ ਉਹ ਧਰੇ ਪਿਆ ਮੂਹਰਲੇ ਪਾਸੇ।
ਪਾਣੀ ਵਾਲੇ ਕੰਟੇਨਰ ਵੀ ਆ ਰਹੇ ਨੇ ਬਾਈ ਜੀ।
ਕਿੱਥੇ ਆ?
ਹੋਰ ਹੈ, ਪਿੱਛੇ ਰੰਗ ਜੀ ਪਾਣੀ ਵਾਲੇ ਕੰਟੇਨਰ ਹੋਰ ਤਰ੍ਹਾਂ ਨੇ।
ਉਹ ਧਰੇ ਪਿਆ ਮੂਹਰਲੇ ਪਾਸੇ, ਇੱਥੋਂ ਲੁਧਿਆਣਾ ਇਹਨਾਂ। ਉਹ ਧਰੇ ਪਏ ਦੇਖੋ ਕੰਟੇਨਰ ਜਿਹੜੇ ਧਰਨੇ ਆ। ਕਮ ਸੇ ਕਮ 3 2 ਕਿੱਲੇ ਵਾਹੀ ਆ ਨਾ, 2 ਕਿੱਲੇ ਵਾਹੀ ਜਾਮ ਲਾਇਆ ਨਾ ਇਹਨਾਂ ਨੇ।
ਹਾਂ ਬਾਈ, 2 ਕਿਲੋ ਦੀ ਬਾਈ। ਤੇ ਹੱਲਾ ਹੋਣਾ ਨਾ ਵੀ ਬੱਸੇ ਚੜ ਕੇ ਚੜਨ ਦੀ ਕਰਾਂਗੇ ਉੱਧਰ।
ਹਾਂ
ਉਹ ਤੇ ਇੰਜ ਜਾਣਾ ਨਾ ਇਹਨਾਂ ਨੇ।
ਇਹਨੇ ਬੱਸੇ ਚੜਨ ਹੱਲਾ ਹੱਲਾ ਬੋਲ ਗਿਆ ਨਾ, ਬੱਸਾਂ ਤਾਂ ਲਾਈਆਂ ਨੇ, ਚੱਲੀਏ ਘਰ ਨੂੰ ਬਸ ਉਹਦੇ।
ਹਾਂ, ਆ ਦੇਖੋ ਕਿਹੜੇ ਆ ਇਹ, BSF ਵਾਲੇ ਆ।
ਮੋਟਰਸਾਈਕਲ ਚਲਾ ਉੱਥੇ।
ਹਾਂ।
ਨਾਲ ਲਾ ਕੇ ਤੋੜਾਂਗੇ।
ਪੂਰਾ ਜਮਾ।
ਹਾਂ।
ਹਰਿਆਣੇ ਵਾਲੇ ਹੋ, ਪਟਾਕੇ ਪਾ ਦੋਗੇ?
ਵਾਲੇ ਆ।
ਆ ਦੇਖੋ ਬੀਐਸਐਫ।
ਪੂਰੇ ਤੋਂ ਕੱਲ ਪਰਸੋਂ ਵੀ ਲੱਗ ਰਹੇ ਆ, 3-4 ਦਿਨ ਹੋ ਗਏ ਲੱਗੇ ਨੂੰ।
ਜਦੋਂ ਹੱਲਾ ਬੋਲ ਗਏ ਨੇ ਚੜ ਜਾਣਾ ਬੱਸੇ ਉਦੋਂ।
ਠੀਕ ਹੈ।
ਅੱਛਾ, ਬੱਸਾਂ ਤਾਂ ਲਾਈਆਂ ਇਹ।
ਇਹ ਉਦੋਂ ਵੀ ਇਹਨਾਂ ਨੇ ਆਪਣਾ ਪ੍ਰਬੰਧ ਕੀਤਾ, ਜਦੋਂ ਇਹਨਾਂ ਨੂੰ ਪਤਾ ਲੱਗਿਆ ਨਾ ਵੀ ਡਰ ਚੜ ਗਈ ਜਨਤਾ ਉੱਤੇ ਸਾਡੇ, ਉਦੋਂ ਇਹਨਾਂ ਬੱਸੇ ਲੈ ਕੇ ਭੱਜਣਾ ਹੈ। ਪਿਛਲੀ ਵਾਰ ਵੀ ਐਵੇਂ ਭੱਜੇ ਸੀ ਤੇ ਹੁਣ ਵੀ ਐਵੇਂ ਭੱਜਣਗੇ। ਦਿਨ 2 ਦਿਨਾਂ ਦੀ ਗੱਲ ਆ ਬਸ।
2 ਦਿਨਾਂ ਦੀ।
2 ਦਿਨਾਂ ਦੀ ਗੱਲ ਹੈ ਜੀ। ਤੁਸੀਂ ਪੰਜਾਬ ਵਾਲੇ ਸਾਡੇ ਕੋਲ 2 ਦਿਨ ਰਹੋ, ਚਾਹ ਪਾਣੀ ਪੀਓ, ਪ੍ਰਾਹੁਣੇ ਬਣ ਕੇ ਰਹੋ ਸਾਡੇ ਲਵੇ 2 ਦਿਨ। ਆਪਣਾ ਖਾਣਾ ਪੀਣਾ ਇੱਥੇ ਹੀ, 2 ਦਿਨਾਂ ਬਾਅਦ ਆਪਾਂ ਤੋੜ ਕੇ ਤੇ ਅੱਗੇ ਜਾਣਾ ਹੈ, ਦਿੱਲੀ ਨੂੰ ਕੂਚ ਕਰਨਾ ਹੈ।
ਕਰਾਂਗੇ।
ਸਿੱਧੀ ਜੀ ਗੱਲ ਹੈ ਬਈ।
ਹੋਰ ਬਾਈ ਜੀ, ਕਿਆ ਪਤਾ ਹੋਵੇ ਕੁਝ ਹੋਰ?
ਸਾਡਾ ਬਰਾਬਰ ਸਾਥ ਦਿਆ
ਬਸ ਤਾਰਾਂ ਲਾ ਰੱਖੀਆਂ ਕੰਡਾਂ ਵਾਲੀ, ਪਾਕਿਸਤਾਨ ਤੇ ਵੀ ਵੱਧ ਕੰਮ ਕਰ ਰੱਖਿਆ, ਬਾਰਡਰ ਬਣਾ ਰੱਖਿਆ ਪਾਕਿਸਤਾਨ ਵਾਲਾ।
ਆ ਦੇਖੋ, ਪੁਲਿਸ ਵਾਲੇ ਉਰੇ ਖੜਨ ਵੀ ਨਹੀਂ ਦਿੰਦੇ, ਹਟਾ ਰਹੇ ਨੇ।
ਹਟਾਉਂਦੇ ਆ ਵੀ, ਖੜਨ ਵੀ ਨਹੀਂ ਦਿੰਦੇ।
ਨਾ ਬਈ, ਖੜਨ ਨਹੀਂ ਦਿੰਦੇ ਜਮੀ ਬਿਲਕੁਲ ਵੀ।
ਅੱਛਾ, ਖੜਨ ਨਹੀਂ ਰੋਹ ਮਾਰਦੇ ਆ।
ਨਹੀਂ ਜਾਣ ਦਿੰਦੇ। ਹਾਂ।
ਆ ਜੋ ਡਰੋਨ ਛੱਡ ਦੋ ਉੱਪਰ।
ਕੋਈ ਨਹੀਂ, ਕੱਲ ਨੂੰ ਸਹੀ ਫਿਰ।
ਹਾਂ, 13 ਤਰੀਕ ਨੂੰ ਡੁੰਡੇ।
ਆਉਣ ਦੇ ਆਉਣ ਦੇ ਸਾਨੂੰ ਇਧਰੋਂ। ਆਓ ਦੇਖੋ ਕਿੱਦਾਂ ਕੰਟੇਨਰ ਧਰੇ ਹੋਏ ਆ ਪੰਜਾਬ ਵਾਲੇ ਪਾਸੇ ਤੇ ਇਹਨਾਂ ਨੇ ਉਹ ਕਰਿਆ ਹੋਇਆ। ਤਕਰੀਬਨ ਟਾਈਮ 2 ਵੱਜ ਗਏ ਤੇ 2 ਵੱਜ ਗਏ।
ਸੀਮਟ ਪਏ।
ਇਧਰਲੇ ਪਾਸੇ ਦੇਖ ਲਓ ਤੇ ਇਧਰਲੇ ਪਾਸੇ ਦੇਖ ਲਓ ਵੀ ਉਹ ਕੰਟੇਨਰ ਕਿੱਦੇ ਲਾਏ। ਚਲੋ ਆਜੋ, ਤੁਹਾਨੂੰ ਦਿਖਾਉਂਦੇ ਆ ਵੀ ਆਹ ਗੱਡੀਆਂ ਦੇਖੋ, ਆਹ ਖੜੀਆਂ ਆਹ ਅੰਥਰੂ ਗੋਲਿਆਂ ਵਾਲੀਆਂ ਨਾ, ਉਹੀ ਆ। ਜਾਣ ਦੇ। ਪਹਿਲਾਂ ਟਰੈਕਟਰ ਦਿਖਾਉਂਦੇ ਆ ਕਿਉਂਕਿ ਆਪਾਂ ਵੀ ਨਾਟਕਾਂ ਦੇ ਫੈਨ ਆ ਤੇ ਬਾਬਾ ਐ ਸ਼ਿੰਗਾਰੀ ਫਿਰਦਾ ਜਿਵੇਂ ਬਰਾਤ ਜਾਣੀ ਹੁੰਦੀ ਆ। ਕਿਉਂ ਬਾਬਾ, ਕੀ ਹਾਲ ਨੇ?
ਠੀਕ ਠਾਕ ਹੈ, ਚੜ੍ਹਦੀ ਕਲਾ।
ਕੋਲੇ ਦੇਣਾ। ਕਿਹੜਾ ਪਿੰਡ ਆ ਬਾਬਾ?
ਕਲਿਆਣ ਸੁੱਖਾ ਜੀ।
ਕਲਿਆਣ ਸੁੱਖਾ।
ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ, ਆਪਣਾ ਜ਼ਿਲ੍ਹਾ ਵੀ ਬਠਿੰਡਾ ਹੀ ਆ। ਤੇ ਬਾਬਾ ਫਿਰ ਟਰੈਕਟਰ ਮੋਡੀਫਾਈ ਕਰਾ ਲਿਆ ਹੈ? ਹੁਣੀ ਕਰਾਇਆ ਸੀ ਕਿ ਪਹਿਲਾਂ ਕਰਾਇਆ?
ਇਹ ਪਹਿਲਾਂ ਵੀ ਦਿੱਲੀ ਲਾ ਕੇ ਆਇਆ 2 ਸਾਲ।
ਅੱਛਾ, ਦਿੱਲੀ 2 ਸਾਲ ਪਹਿਲਾਂ ਲਾ ਕੇ ਆਇਆਗਾ, ਆ ਕੇ ਰੰਗ ਕਰਾਇਆ ਦੁਬਾਰੇ। ਬਾਬਾ ਕਹਿੰਦਾ ਵੀ ਦਿੱਲੀ 2 ਸਾਲ ਪਹਿਲਾਂ ਲਾ ਕੇ ਆਇਆ ਤੇ ਆ ਕੇ ਰੰਗ ਕਰਾਇਆ ਬਾਬਾ ਕਹਿੰਦਾ, ਤੇ ਹੁਣ ਵੀ ਤਿਆਰੀ ਆ। ਬਾਬਾ ਫਿਰ ਆਹ ਬਾਲੇ ਲਾਏ ਨੇ ਗੇਂਦੇ ਗੁੰਦੇ ਆ, ਬੁਲਬੁਲੇ ਬਲਬਲੇ ਬੰਨੇ ਆ, ਚੱਕਰ ਕੀ ਆ?
ਲੋਕਾਂ ਨੇ ਬੰਨ
ਜਵਾਕਾਂ ਨੇ ਬੰਨਦੇ ਵੀ ਮੁੜ ਕੇ ਐਂ ਲੱਗਦਾ ਵੀ ਆਪਾਂ ਦਿੱਲੀ ਫੇਰ ਚੱਲੇ ਆ। ਹੈ ਉੱਪੜਾਂਗੇ ਲਾਜ਼ਮੀ। ਮੈਂ ਹੁਣ ਖਨੌਰੀ ਗਿਆ ਸੀ, ਘੱਟ ਕੁੱਟ ਜਿਹਾ ਖਾਸਾ।
ਕੁਛ ਨਹੀਂ ਹੁੰਦਾ।
ਉੱਚੀ ਬੋਲ ਮਾੜਾ ਜਿਹਾ, ਕੁਛ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ।
ਜਾਂ ਪਾ ਦੇਂਗੇ ਪੜਾਕੇ?
ਜਮਾ ਪੈਣਗੇ।
ਕਿਹੜਾ ਮਾਡਲ ਆ ਬਾਬਾ ਫਿਰ?
ਇਹ 97।
97 ਮਾਡਲ ਪਾਏਂਗੇ ਫਿਰ ਬੈਰੀਕੇਡ ਮੰਗ ਜਾਵਾਂ?
ਜੀ ਹਾਂਜੀ।
ਖਿੱਚੇਂਗੇ ਪੱਥਰ ਵਾਲੇ?
ਪੂਰੇ।
ਬਾਬਾ ਕਹਿੰਦਾ ਵੀ 911 ਵਾਲੇ ਉੱਥੇ ਪੂਰੇ ਪੈਂਤਰੇ ਦਿਖਾਵਾਂਗੇ, ਬਾਬੇ ਦੀ ਵੀਡੀਓ ਪਾਵਾਂਗੇ ਕੱਲ ਨੂੰ ਲਾਜ਼ਮੀ। ਤੇ ਪਹਿਲਾਂ ਬਾਬਾ ਸ਼ਿੰਗਾਰ ਕੇ ਆਏ ਲਿਆਇਆ ਟੌਪ ਨਾਲ ਜਮਾ, ਜਿੰਨਾ ਵੀ ਕਹਦੇ ਵੀ ਬਰਾਤ ਹੀ ਚੱਲੇ ਆ ਆਪਾਂ, ਠੀਕ ਹੈ ਨਾ? ਤੇ ਬਾਬਾ ਕਹਿੰਦਾ ਸੁੱਖਾ ਕਰਾਣਾ, ਕਹਿੰਦਾ ਪੜਾਕੇ ਪਾ ਦਾਂ ਕੱਲ ਨੂੰ, ਦੇਖੀ ਚੱਲਿਓ। ਬਾਕੀ ਟਰੈਕਟਰ ਬਾਬਾ ਕਹਿੰਦਾ 2 ਸਾਲ ਪਹਿਲਾਂ ਵੀ ਉੱਥੇ ਲਾਇਆ ਇਹ ਦਿੱਲੀ ਤੇ ਦੁਬਾਰੇ ਹੁਣ ਚੱਲਿਆ। ਟਰੈਕਟਰ ਲਿਆਉਣਾ ਇਹ ਜੇ ਕੰਮਾਂ 'ਚ ਬਹੁਤ ਵੱਡਾ ਦਿਲ ਚਾਹੀਦਾ, ਦਿਲ ਬਿਨਾਂ ਟਰੈਕਟਰ ਨਹੀਂ ਆਉਂਦਾ ਬਾਬਾ। ਲੋਕਾਂ ਦੇ ਘਰੇ 4x4 ਖੜੇ ਆ, ਕੱਢਦਾ ਨਹੀਂ ਕੋਈ, ਦਿਲ ਚਾਹੀਦਾ ਜੇ ਕੰਮਾਂ ਖਾਤਰ। ਚੰਗੀ ਲੱਗੀ ਵੀਡੀਓ ਸ਼ੇਅਰ ਜ਼ਰੂਰ ਕਰਿਓ ਜੀ। ਕੱਲ ਨੂੰ ਮਿਲਦੇ ਆ ਖਨੌਰੀ, ਆਇਓ ਜ਼ਰੂਰ ਸਾਰੇ। ਧੰਨਵਾਦ ਜੀ। ਆ ਵੇਖੋ ਜੀ ਤੁਸੀਂ, ਹਜ਼ਾਰਾਂ ਦੀ ਗਿਣਤੀ 'ਚ ਟਰੈਕਟਰ ਕੱਲੇ ਮਹਿਲ ਕਲਾਂ ਖੜੇ ਆ, ਸੌਰੀ ਮਹਿਲਾ।
ਮਹਿਲਾ ਚੌਕ ਹੈ ਬਾਈ।
ਮਹਿਲਾ ਚੌਕ, ਜ਼ਿਲ੍ਹਾ ਸੰਗਰੂਰ, ਪਾਤੜਾਂ ਰੋਡ ਤੇ ਜੀ।
ਉਹ ਦੇਖੋ ਸਾਹਮਣੇ ਸਿੱਧੂ ਬਾਈ ਦੀ ਫੋਟੋ ਲੱਗੀ ਝੋਟੇ ਦੀ।
ਆਹਾ।
ਆਹ ਲੱਗ ਰਹੀ ਆ ਝੋਟੇ ਦੀ ਫੋਟੋ ਦੇਖ।
ਆਹਾ।
ਕਿਉਂ ਬਿੱਲੇ, ਕਿਉਂ?
ਇਹਦੇ ਝੋਟਾ ਨਾਲ ਹੀ ਚੱਲੂਗਾ।
ਬਣਦੀ ਗੱਲ।
ਤਿਆਰ ਹੋ ਜਮਾ ਜੀ?
ਬਾਈ ਜਿੰਦਾਬਾਦ।
ਜਿੰਦਾਬਾਦ ਜੀ, ਜਿੰਦਾਬਾਦ ਜੀ, ਜਿੰਦਾਬਾਦ। ਲੰਗਰ ਛਕੀ ਨਾ ਵਾਹਿਗੁਰੂ ਜੀ, ਲੰਗਰ ਛਕੀ ਜਾਂਦੇ ਆ ਜੀ ਜਥੇਬੰਦੀਆਂ ਤੇ ਪੜਾਕੇ ਪਾ ਦਾਂਗੇ ਜੀ।
ਮਹਾਕਾਲੀ ਕੋਈ ਨਹੀਂ ਬਾਈ।
ਨਾਲ ਆ ਜਮਾ ਤੁਹਾਡੇ, ਜਿੰਨਾ ਚਿਰ ਚੱਲੂਗਾ ਮੈਂ ਉੱਥੇ ਹੀ ਆ।
ਠੀਕ ਹੈ ਬਾਈ, ਠੀਕ ਹੈ, ਧੰਨਵਾਦ।
ਕਿੱਥੇ ਜੀ?
ਇੱਧਰਲੇ ਪਾਸੇ ਕਿਹੜਾ ਮਾਣ।
ਲਓ ਜੀ, ਮਹਿਲਾ ਪਾਤੜਾਂ ਰੋਡ ਤੇ ਜਥੇਬੰਦੀਆਂ ਜੀ, ਸਿੱਧੂਪੁਰਾ, ਸਿੱਧੂਪੁਰਾ, ਸਿੱਧੂਪੁਰਾ ਤੇ ਮਹਿਲਾ ਚੌਂਕ, ਮਹਿਲਾ ਵੀ ਹੈਗੇ ਇਹਨਾਂ ਦੇ। ਮੈਂ ਤੁਹਾਡਾ ਆਪਣਾ ਬਿੱਲਾ ਜੀ ਤੇ ਦਿੱਲੀ ਜਾਣ ਨੂੰ ਹੋ ਗਏ ਆਪਾਂ ਤਿਆਰ ਜੀ। ਇਸ ਟਾਈਮ ਆਪਾਂ ਮਹਿਲਾ ਚੌਂਕ ਆ ਜੀ ਤੇ ਆ ਦੇਖੋ ਜੀ, ਚਲੋ ਦਿੱਲੀ 13 ਫਰਵਰੀ ਜੀ। ਤੇ ਠੀਕ ਹੈ ਜੀ, ਠੀਕ ਹੈ, ਜਾਨ ਚੜ੍ਹਦੀ ਕਲਾ ਜੀ। ਤੇ ਆਹ ਬਾਈਆਂ ਨੇ ਇਧਰ ਮੰਜੇ ਮੁੰਜੇ ਪੂਰੇ। ਕਿਹੜਾ ਪਿੰਡ ਹੈ ਮਿੱਤਰੋ?
ਬਾਈ ਆਪਣਾ ਜ਼ਿਲ੍ਹਾ ਫਰੀਦਕੋਟ, ਪਿੰਡ ਰਾਈਆਂ ਵਾਲਾ ਕਲਾਂ।
ਪਿੰਡ ਰਾਈਆਂ ਵਾਲਾ ਕਲਾ, ਜ਼ਿਲ੍ਹਾ ਫਰੀਦਕੋਟ। ਬੜਾ ਪਰੇ ਹੁਣ ਟਰਾਲੀ 'ਚ ਮਾਰਨੇ ਵਾਲਾ ਕੈਮਰਾ। ਬਾਈਆਂ ਨੇ ਮੰਜੇ ਮੁੰਜੇ ਇਕੱਠੇ ਕਰਕੇ ਉਹ ਪਿਆ ਟੈਂਚੀ ਦੇ ਜਿੰਦਾ ਵੀ ਲਾ ਰੱਖਿਆ। ਐ ਹਿਸਾਬ ਲਾ ਲਓ ਵੀ ਪਤਾ ਕੈਨੇਡਾ ਹੀ ਚੱਲਿਆ ਹੁਣ ਹਨਾ।
ਹਾਂਜੀ।
ਕੈਨੇਡਾ ਵਾਲਾ ਕੰਮ ਹੀ ਆ।
ਹਾਂਜੀ ਹਾਂਜੀ।
ਉਹ ਦੇਖ, ਇਹ ਦੂਜੀਆਂ ਏਅਰਪੋਰਟ ਵਾਲੀਆਂ ਟੈਂਚੀਆਂ ਆਈਆਂ ਸਾਰੀਆਂ।
ਤੇਲ ਦੇ ਡਰਮ ਵੀ।
ਹੈ, ਠੀਕ ਹੈ, ਠੀਕ ਹੈ ਬਾਈ। ਤੇਲ ਵਾਲੇ ਡਰਮ ਹੈ।
ਇਹ ਤਾਂ ਬਾਈ ਜਿਵੇਂ ਚਾਹ ਹੁੰਦਾ ਸੀ ਨਾ, ਛੁੱਟੀਆਂ ਹੋਈਆਂ ਨਾਨਕੇ ਚੱਲੇ ਆਪਾਂ।
ਹਾਂ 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 ਉਹ ਸਿਸਟਮ ਬਣਿਆ ਪਿਆ।
ਉਹ ਸਿਸਟਮ ਬਣਿਆ ਪਿਆ ਇੱਕ ਹਿਸਾਬ ਦਾ, ਨਾਨਕੇ ਚੱਲੇ ਆ, ਹਾਂ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ, ਆ ਜਾਓ ਜੀ ਮਹਿਲਾਂ ਚੌਂਕਾ। ਦੇਖੋ ਜੀ, ਕਿਸਾਨ ਜਥੇਬੰਦੀਆਂ ਜੀ, ਮੇਲੇ ਹੀ ਲੱਗਿਆ ਪਿਆ ਜੀ, ਤੁਸੀਂ ਵੇਖ ਸਕਦੇ ਹੋ। ਆ ਦੇਖੋ, ਤੁਹਾਨੂੰ ਇੱਧਰ ਦਿਖਾਉਂਦੇ ਆ ਕੈਮਰਾ ਮਾਰ ਕੇ। ਕਿਵੇਂ ਆ ਫਿਰ, ਤਿਆਰੀ ਹੈ ਪੂਰੀ? ਹੋ ਮੁੰਡਿਆ, ਤਿਆਰੀ ਹੈ?
ਪੂਰੀ।
ਮਾਰ ਦਿਓ ਖੰਭ ਜਮਾ।
ਹਾਂ ਯਾਰ, ਉਹ ਸਾਡਾ ਮੂਹਰੇ ਜਾ ਰਿਹਾ, ਉਹਦੇ ਨਾਲ ਜਾਣਾ।
ਹਾਂ ਹਾਂ, ਖੰਭ ਮਾਰਦੇ। ਦੇਖੋ ਜੀ ਇਕੱਠ ਮਹਿਲਾ ਚੌਂਕ।
ਮੋਦੀ ਨੂੰ ਫਿਰ
ਮੋਦੀ ਨੂੰ ਵੀ ਫੜਾਂਗੇ ਬਾਂਹ ਤੋਂ।
ਖੰਭ ਮਾਰਦੇ ਬਾਬਾ ਪੂਰੇ ਜਮਾ।
ਜਮਾ।
ਫਿਰ ਮਾਰਦੇ ਮਾੜਾ ਜਿਹਾ ਇੱਕ।
ਚੱਲਣਾ ਕਿੰਨੇ ਵਜੇ ਆ?
ਬਸ ਜਿਵੇਂ ਆਖਣਗੇ ਮੁੰਡੇ ਚੱਲ ਵੜਾਂਗੇ ਨਾਲ ਹੀ ਉਹਨਾਂ ਦੇ।
ਨਾਲ ਠੀਕ ਆ, ਤਿਆਰ ਆ ਬਾਬਾ ਦੇ ਪੂਰਾ।
ਖੰਭ ਮਾਰਦੇ ਬਾਬਾ ਜਮਾ, ਪਰ ਮਾੜਾ ਜਿਹਾ ਇੱਕ ਇੱਕ ਦਿਖਾ ਦੇ, ਮਾਰਦੇ ਮਾੜਾ ਜਿਹਾ ਇੱਕ, ਮਾਰਦੇ ਮਾਰਦੇ ਮਾਰ
ਫਤਿਹ।
ਇਹ ਕਿੰਨੇ ਵਜੇ ਚੱਲਣਾ ਸੀ?
ਆਇਓ ਜੀ, ਚੱਲੋ ਦਿੱਲੀ ਜੀ। ਆ ਤੇ ਦੇਖੋ ਜੀ। ਹਾਂਜੀ, ਕੋ ਕਹਿਣਾ ਚਾਹੁੰਦੇ ਹੋ?
ਬੋਲਦੇ।
ਕੀ ਹਾਲ ਪੂਰੀ ਬਾਈ।
ਠੀਕ ਹੈ, ਠੀਕ ਹੈ, ਚੜ੍ਹਦੀ ਕਲਾ ਜਮਾ।
ਇਹ ਚੱਲਦੇ ਆ ਬੰਦੇ ਤਾਂ।
ਸੈਟਾ ਕੰਮ ਜਮਾ, ਮਾਰ ਦਿਆ ਲਾਟ।
ਦੇਖੋ ਜੀ, ਛੋਟੀਆਂ ਟਰਾਲੀਆਂ ਵੀ ਤਿਆਰ ਨੇ।
ਜ਼ਿਲ੍ਹਾ ਫਰੀਦਕੋਟ।
ਅੱਛਾ, ਫਰੀਦਕੋਟ ਸਾਈਡ ਤੋਂ ਆਏ ਬਾਈ।
ਹਾਂਜੀ।
ਕਿਆ ਦਿੱਲੀ ਨੂੰ ਕਦੋਂ ਚਾਲੇ ਪਾਉਣੇ ਨੇ?
ਦਿੱਲੀ ਨੂੰ ਜਦੋਂ ਸਾਡੇ ਆਗੂਆਂ ਦਾ ਹੁਕਮ ਹੋ ਗਿਆ ਜੀ।
ਅਜੇ ਕੋਈ ਹੁਕਮ ਹੋਇਆ ਨਹੀਂ ਹੈਗਾ, ਉਰੇ ਉਰੇ ਇਕੱਠੇ ਹੋਣ ਦੀ ਗੱਲ ਹੈ।
ਅਜੇ ਸਰਕਾਰ ਮਿੰਨਤਾਂ ਦੀਆਂ ਕਰ ਰਹੀ ਹੈ ਸਾਡੇ ਆਗੂਆਂ ਦੀਆਂ।
ਅੱਛਾ।
ਵੀ ਹੋ ਸਕਦਾ ਇੱਥੇ ਤੁਹਾਡਾ ਮਸਲਾ ਹੱਲ ਕਰ ਦਈਏ।
ਠੀਕ ਆ।
ਨਹੀਂ ਫਿਰ।
ਬਾਈ, ਕਿਵੇਂ ਬੈਰੀਕੇਡ ਲਾ ਰੱਖੇ ਨੇ, ਪੱਕਾ ਪ੍ਰਬੰਧ ਕਰਿਆ ਪਿਛਲੀ ਵਾਰ ਨਾਲੋਂ, ਤੋੜ ਦੋਗੇ?
ਪਿਛਲੀ ਵਾਰੀ ਵੀ ਤੋੜੇ ਸੀ ਇਹਨਾਂ ਦੇ। ਇਹ ਕੀ ਗੱਲ, ਇਹਨਾਂ ਇਹ ਔਕਾਤ ਹੀ ਕੁਛ ਨਹੀਂ ਇਹਨਾਂ ਦੀ। ਇੱਥੋਂ ਸਿੱਧ ਹੁੰਦਾ ਹੈ ਕਿ ਸਰਕਾਰ ਘਬਰਾਈ ਹੋਈ ਹੈ।
ਘਬਰਾਈ ਹੋਈ ਆ।
ਇਹ ਸਿੱਧ ਹੋ ਰਿਹਾ ਇਹ।
ਵੀ ਆ, ਵੈਲਡ ਵੀ ਆ।
ਅੱਛਾ, ਸਾਰਾ ਪ੍ਰਬੰਧ ਆ।
ਸਾਰਾ ਪ੍ਰਬੰਧ ਹੈ।
ਸਾਰਾ ਕਟਰ ਵੀ ਆ, ਲੋਹਾ ਕੱਟਣ ਵਾਲੇ।
ਲੋਹਾ ਕੱਟਣ ਵਾਲੇ ਕਟਰ ਵੀ ਆ।
ਲੋਹਾ ਕੱਟਣ ਵਾਲੇ ਕਟਰ ਵੀ ਆ।
ਆਪਾਂ ਕੰਮ ਸਾਰੀ ਕਰਦੇ ਆ, ਛੱਡੇ ਤੇ ਕੋਈ ਨਹੀਂ। ਜ਼ਿਮੀਂਦਾਰ ਮੂਹਰੇ ਕੰਮ ਕੀ ਹੁੰਦਾ ਵੱਡਾ।
ਮਸ਼ੀਨਾਂ, ਵੱਡੇ ਲੋਡਰ, ਵੈਲਡ, ਜਨਰੇਟਰ, ਸਾਰਾ ਕੁਝ ਹੀ ਆ ਸਾਡੇ।
ਸਾਰਾ ਕੁਝ ਹੀ ਆ।
ਸਾਰਾ ਪ੍ਰਬੰਧ।
ਪਾ ਦਾਂਗੇ ਪਟਾਕੇ ਜਮਾਂ। ਆ ਵੇਖੋ ਜੀ ਤੁਸੀਂ, ਹਜ਼ਾਰਾਂ ਦੀ ਗਿਣਤੀ 'ਚ ਟਰੈਕਟਰ ਕੱਲੇ ਮਹਿਲ ਕਲਾਂ ਖੜੇ ਆ, ਸੌਰੀ, ਮਹਿਲਾ।
ਮਹਿਲਾ ਚੌਕ ਹੈ ਬਾਈ।
ਮਹਿਲਾ ਚੌਕ, ਜ਼ਿਲ੍ਹਾ ਸੰਗਰੂਰ, ਪਾਤੜਾਂ ਰੋਡ ਤੇ ਜੀ।
ਉਹ ਦੇਖੋ ਸਾਹਮਣੇ ਸਿੱਧੂ ਬਾਈ ਦੀ ਫੋਟੋ ਲੱਗੀ ਝੋਟੇ ਦੀ।
ਆਹ ਹਾ।
ਆਹ ਲੱਗ ਰਹੀ ਆ ਝੋਟੇ ਦੀ ਫੋਟੋ ਦੇਖ।
ਆਹ ਹਾ।
ਕਿਉਂ ਬਿੱਲੇ, ਕਿਉਂ?
ਇਹਦੇ ਝੋਟਾ ਨਾਲ ਹੀ ਚੱਲੂਗਾ।
ਬਣਦੀ ਹੈ ਗੱਲ।
ਤਿਆਰ ਹੋ ਜਮਾ ਜੀ?
ਬਾਈ ਜਿੰਦਾਬਾਦ।
ਜਿੰਦਾਬਾਦ ਜੀ, ਜਿੰਦਾਬਾਦ ਜੀ, ਜਿੰਦਾਬਾਦ। ਲੰਗਰ ਛਕੀ ਨਾ ਵਾਹਿਗੁਰੂ ਜੀ, ਲੰਗਰ ਛਕੀ ਜਾਂਦੇ ਆ ਜੀ ਜਥੇਬੰਦੀਆਂ ਤੇ ਪੜਾਕੇ ਪਾ ਦਾਂਗੇ ਜੀ।
ਮਹਾ ਗੱਲ ਹੀ ਕੋਈ ਨਹੀਂ ਬਾਈ।
ਨਾਲ ਆ ਜਮਾ ਤੁਹਾਡੇ, ਜਿੰਨਾ ਚਿਰ ਚੱਲੂਗਾ ਮੈਂ ਉੱਥੇ ਹੀ ਆ।
ਠੀਕ ਹੈ ਬਾਈ, ਠੀਕ ਹੈ, ਧੰਨਵਾਦ। ਲੰਗਰ ਦੀ ਕੌਣ ਸੀਗਾ ਉੱਥੇ?
ਕਿੱਥੇ ਜੀ?
ਇੱਧਰਲੇ ਪਾਸੇ ਕਿਹੜਾ ਮਾਲ?
ਲਓ ਜੀ।
ਹੋਰ ਬਾਈ ਜੀ?
ਠੀਕ ਹੈ ਜੀ। ਕਿਉਂ, ਕਿਵੇਂ ਹੋ? ਠੀਕ ਠਾਕ। ਮਾਰ ਦਿਓ ਖੰਭ ਪੂਰੇ।
ਪੂਰੇ।
ਚੱਲਾਂਗੇ।
ਪੂਰੇ ਚੱਲਾਂਗੇ।
ਧੌਣ ਚੋਂ ਗਿੱਲੀ ਕੱਢਣਾ ਉਹਨਾਂ ਦੇ ਫਿਰ।
ਮੱਕੜਵਾ ਵੇਖੇਗਾ।
ਆਹ ਖਿੱਚਣਗੇ, ਆਹ ਖੜੇ ਨੇ ਨੋਵੋ, ਇਹ ਖਿੱਚਣਗੇ ਬੈਰੀਗੇਟ।
ਅੱਛਾ ਜੀ।
ਹਾਂ, ਠੀਕ ਠਾਕ ਬਾਈ ਜੀ।
ਲਓ ਵੀ ਮਿੱਤਰ ਪਿਆਰਿਓ, ਮਹਿਲਾ ਚੌਂਕ ਖੜੇ ਆ ਸਾਰਾ।
ਲਓ ਜੀ, ਮਹਿਲਾ ਪਾਤੜਾਂ ਰੋਡ ਤੇ ਜਥੇਬੰਦੀਆਂ ਜੀ, ਸਿੱਧੂਪੁਰ ਵਾਲੇ, ਸਿੱਧੂਪੁਰ, ਸਿੱਧੂਪੁਰ ਤੇ ਮਹਿਲਾ ਚੌਂਕ, ਮਹਿਲਾ ਵੀ ਹੈਗੇ ਇਹਨਾਂ ਦੇ। ਤੇ ਅੱਜ ਤਕਰੀਬਨ ਤੁਹਾਡੀ ਗੱਲਬਾਤ ਕਰਾਉਣੇ ਆ, ਦੱਸਾਂਗੇ ਵੀ ਕਿੰਨੇ ਕੁ ਵਜੇ ਚੱਲਾਂਗੇ ਤਕਰੀਬਨ ਖਨੌਰੀ। ਆਹ ਦੇਖੋ, ਯੂਥ ਵੀ ਨਾਲ ਆ ਜਮਾ। ਕਿਹੜਾ ਪਿੰਡ ਆ ਮੁੰਡਿਓ? ਹੈ ਨਾਗਰੀ। ਨਾਗਰੀ, ਜ਼ਿਲ੍ਹਾ ਸੰਗਰੂਰ। ਤਿਆਰ ਹੋ ਜਮਾ? ਚੱਕਾਂਗੇ ਬੈਰੀਗੇਡ ਜਮਾ। ਠੀਕ ਹੈ, ਠੀਕ, ਚੜ੍ਹਦੀ ਕਲਾ, ਚੜ੍ਹਦੀ ਕਲਾ ਜਮਾ ਜਮਾ।
ਮੈਂ ਤੈਨੂੰ
ਕਿਹੜਾ ਮਾਨ ਵਾਲਾ? ਮੇਰੇ ਜ਼ਿਲ੍ਹੇ ਦੇ ਆ ਗਏ ਮੁੰਡੇ। ਮਾਨ ਵਾਲਾ, ਜ਼ਿਲ੍ਹਾ ਬਠਿੰਡਾ। ਪੂਰੇ ਖੰਭ ਮਾਰਦੇ ਹੋ ਬੈਰੀਗੇਟਾਂ ਨਾਲ। ਹੁਣ ਤਾਂ ਐ ਆ ਵੀ ਕਿਹੜੇ ਵੇਲੇ ਖਨੌਰੀ ਉੱਪੜ ਗਈ ਹਨਾ।
ਟੋਚਨ ਪਾਉਣਾ ਬੈਰੀਕੇਡਾਂ ਨਾਲ ਸਿੱਧਾ।
ਖਿੱਚਾਂਗੇ।
ਟੋਚਨ ਪਾ ਕੇ ਖਿੱਚਣੇ ਆਪਣੀ।
ਜਮਾ ਖਿੱਚਾਂਗੇ, ਛੱਡਦੇ ਥੋੜੀ ਆ।
ਆਪਾਂ ਬੰਗੀ ਨਿਹਾਲ ਪਿੰਡ ਵਿੱਲੇ।
ਬੰਗੀ ਨਿਹਾਲ, ਜ਼ਿਲ੍ਹਾ ਬਠਿੰਡਾ। ਹਾਂ, ਬਠਿੰਡਾ ਬੈਲਟ ਹੀ ਆ।
ਨਈਆਂ ਵਾਲਾ ਪਿੰਡ ਬਾਈ।
ਨਹੀਂ ਵਾਲਾ, ਬਠਿੰਡਾ।
ਜ਼ਿਲ੍ਹਾ ਬਠਿੰਡਾ।
ਲੈ ਵੀ ਮੇਰੇ ਬਠਿੰਡੇ ਵਾਲੇ ਆ ਗਏ ਮਿੱਤਰਾ ਤਾਂ।
ਜ਼ਿਲ੍ਹਾ ਫਾਜ਼ਿਲਕਾ ਵੀਰ ਜੀ, ਪਿੰਡ ਮਿਆਣੀ ਬਸਤੀ।
ਜ਼ਿਲ੍ਹਾ ਫਾਜ਼ਿਲਕਾ ਜੀ।
ਹਾਂਜੀ ਹਾਂਜੀ।
ਕਿੱਦੇ ਤੋਂ ਆਏ ਹੋ ਜੀ, ਕੱਲ ਤੋਂ ਕਿ ਅੱਜ?
ਅਸੀਂ ਕੱਲ ਇੱਥੇ ਰਾਤ 9 ਵਜੇ ਪਹੁੰਚ ਗਏ ਸੀ।
ਅੱਛਾ ਅੱਛਾ ਜੀ।
ਹਾਂਜੀ।
ਤੇ ਹੁਣ ਕੋਈ ਜਥੇਬੰਦੀਆਂ ਦਾ ਹੁਕਮ ਹੋਇਆ ਵੀ ਕਦੋਂ ਕੁ ਤੁਰਨਾ ਜੀ?
ਨਹੀਂ, ਅਜੇ ਤੱਕ ਨਹੀਂ ਕੋਈ ਆ ਰਿਹਾ ਅੱਗੇ, ਬਾਕੀ ਉਹਨਾਂ ਦੇ ਹੁਕਮ ਤੇ ਆ, ਜਦੋਂ ਵੀ ਆਏ। ਨੌਜਵਾਨਾਂ 'ਚ ਜੋਸ਼ ਪੂਰਾ ਹੈ।
ਹਾਂਜੀ ਬਾਬਾ ਜੀ, ਕਿਹੜਾ ਪਿੰਡ ਜੀ?
ਮਚਾਕੀ, ਫਰੀਦਕੋਟ ਜ਼ਿਲ੍ਹਾ।
ਮਜਾਕੀ, ਫਰੀਦਕੋਟ ਜ਼ਿਲ੍ਹਾ ਜੀ।
ਹਾਂਜੀ।
ਲੈ ਬਾਬਾ, ਲੱਗਦਾ ਵੀ ਕੱਲ ਨੂੰ ਦਿੱਲੀ ਵਾਲੇ ਦਿੱਲੀ ਕੋਲੇ ਜਾ ਕੇ ਧਾਨ ਖੇਡਣਾ ਨਾ, ਲਾਵਾਂਗੇ ਜੁੱਟੀ ਉੱਥੇ ਪੱਕੀ। ਪੱਕਾ ਬਣਾ ਲਵਣਾ ਉੱਥੇ ਜਾ ਕੇ। ਉੱਥੇ ਕੱਲ ਨੂੰ ਮੰਨ ਲਾ ਟਿੱਕਰੀ ਬਾਰਡਰ ਹੈ ਕਿ ਸ਼ੰਭੂ, ਜਿਹੜਾ ਬਾਰਡਰ ਟੱਕਰ ਗਿਆ ਉਸੇ ਦੀ ਮੇਲੇ ਲਾ ਦਾਂਗੇ ਪਿਛਲੀ ਵਾਰ ਵਾਂਗੂ ਜਮਾ।
ਇੱਥੇ ਜਿੱਥੇ ਆਪਾਂ ਖੜੇ ਆ ਜੀ, ਇਹਨੂੰ ਪੈਂਦ ਟੋਲ ਪਲਾਜ਼ਾ ਬੋਲਦੇ ਨੇ ਜੀ।
ਪੈਂਦ।
ਇਹ ਹਾਂਜੀ, ਇਹਦੇ ਤੋਂ ਅੱਗੇ ਜਾ ਕੇ 1 ਕਿਲੋਮੀਟਰ ਤੇ ਭਾਖੜਾ ਆਏਗੀ ਜੀ, ਵੱਡੀ ਭਾਖੜਾ ਜੀ।
ਬਿਲਕੁਲ ਜੀ।
ਭਾਖੜਾ ਤੋਂ ਲੈ ਕੇ ਘੱਗਰ ਦਰਿਆ ਤੱਕ ਜਿੰਨਾ ਏਰੀਆ ਜੀ, ਉਹ ਸਾਰਾ ਇਹਨਾਂ ਨੇ ਜਦੋਂ ਐਨਐਚ ਵਾਲਿਆਂ ਦੇ ਇੰਜੀਨੀਅਰ ਆਏ ਨੇ ਜੀ, ਉਹਨਾਂ ਨੇ ਬਹੁਤ ਚੱਕ ਕੇ ਹਾਈਟ 'ਚ ਬਣਾਤਾ ਰੋਡ ਉੱਥੋਂ ਤਕਰੀਬਨ 10 ਫੁੱਟ ਜੀ।
ਅੱਛਾ ਜੀ।
ਤੇ ਐਤਕੀਂ ਜਦੋਂ ਹੜ੍ਹ ਆਏ ਨੇ ਜੀ, ਜਿਹੜੇ ਤਾਂ ਘੱਗਰ ਦੀ ਮਾਰ 'ਚ ਨੇ ਪਿੰਡ ਦੋਏ ਪਾਸੇ ਜੀ, ਸੱਜੇ ਤੇ ਖੱਬੇ ਜੀ।
ਅੱਛਾ ਜੀ।
ਉਹ ਤਾਂ ਮਾਰ 'ਚ ਆਉਂਦੇ ਹੀ ਆਉਂਦੇ ਨੇ ਜੀ, ਜਿਹੜੇ ਪਿੰਡਾਂ 'ਚ ਕਦੇ ਵੀ ਅੱਜ ਤੱਕ ਜ਼ਿੰਦਗੀ 'ਚ ਪਾਣੀ ਨਹੀਂ ਸੀ ਗਿਆ ਜੀ। ਔਰ ਤਕਰੀਬਨ 47 ਸਾਲ ਦੀ ਤਾਂ ਮੇਰੀ ਉਮਰ ਹੋ ਗਈ ਜੀ, ਅਸੀਂ ਜਦੋਂ ਦੀ ਸੁਰਤ ਸੰਭਾਲੀ, ਅਸੀਂ ਕਦੇ ਪਾਣੀ ਨਹੀਂ ਸੀ ਵੇਖਿਆ। ਟਿੱਬਿਆਂ ਤੇ ਪਾਣੀ ਚੜ੍ਹਦਾ ਜੀ, ਟਿੱਬਿਆਂ ਤੇ ਜੀ। ਟਿੱਬਿਆਂ ਦੇ ਉੱਤੇ ਫਸਲ ਮਰ ਗਈ ਜੀ, ਝੋਨਾ ਜੀ ਟਿੱਬਿਆਂ 'ਚ ਜੀ।
ਇਹ ਸੜਕ
ਇਸ ਰੋਡ ਦੀ, ਇਸੇ ਰੋਡ ਦੀ ਬਦੌਲਤ ਜੀ। ਹੁਣ ਜਿਹੜਾ ਹੈ ਜੇ ਬੀਜੇਪੀ ਸਰਕਾਰ ਹੈ ਜਿਹੜੀ, ਉਹਨਾਂ ਨੂੰ ਬੜੀ ਵਾਰ ਪਹਿਲਾਂ ਵੀ ਮੰਗ ਕੀਤੀ ਹੈ ਸੈਂਟਰ ਸਰਕਾਰ ਨੂੰ ਵੀ, ਵੀ ਤੁਸੀਂ ਇਹਦਾ ਜਿਹੜਾ ਵੀ ਇਹਦਾ ਕੋਈ ਹੱਲ ਕਰਾਓ, ਪਾਣੀ ਦੀ ਨਿਕਾਸੀ ਹੋਣੀ ਚਾਹੀਦੀ। ਹੁਣ ਜਿਹੜਾ ਕਿਲੋਮੀਟਰਾਂ ਦੇ ਵਿੱਚ ਪਾਣੀ ਆਉਣਾ ਹੈ ਜੀ, ਉਹ ਫੁੱਟਾਂ 'ਚ ਕਿਵੇਂ ਲੰਘੇਗਾ ਜੀ? ਉਹਦੇ ਵਾਸਤੇ ਕਿਲੋਮੀਟਰ ਦਾ ਘੱਟੋ ਘੱਟ ਦਾ ਉੱਥੇ ਇੱਕ 32 ਦਰਾਂ ਦੇ ਸਾਹਮਣੇ ਪਾਸੇ, ਜਿੱਥੋਂ ਇੱਕ ਇਹਦਾ ਘੱਗਰ ਦੀ ਪਾਣੀ ਦੀ ਨਿਕਾਸੀ ਹੈ ਜਿਹੜੀ, ਇਹ ਭਾਖੜਾ ਡੈਮ ਦੇ ਥੱਲੋਂ ਦੀ, ਮਤਲਬ ਕਿ ਭਾਖੜਾ ਦੇ ਇਸ ਜਿਹੜੀ ਲਾਈਨ ਜਾ ਰਹੀ ਹੈ ਜੀ ਇਹਦੀ।
ਅੱਛਾ ਜੀ।
ਇਹਦੇ ਥੱਲੋਂ ਦੀ ਉਹ ਲੰਘਦਾ ਜੀ, ਉਹਦੇ 32 ਦਰ ਨੇ ਜੀ, 32 ਦਰਾਂ ਦੇ ਸਾਹਮਣੇ ਇਹਨਾਂ ਨੇ ਦੋ ਤਿੰਨ ਦਰ ਬਣਾਏ ਨੇ ਜੀ। ਘੱਟੋ ਘੱਟ ਉੱਥੇ 1 ਕਿਲੋਮੀਟਰ ਦਾ ਪੁਲ ਬਣਾਉਣ ਜੀ ਪਿੱਲਰਾਂ ਵਾਲਾ ਜੀ, ਜਿਹਦੇ ਤੋਂ ਜਿਹੜਾ ਬਰਸਾਤੀ ਪਾਣੀ ਹੈ, ਹੜ੍ਹ ਦਾ ਪਾਣੀ ਹੈ, ਉਹ ਸਿੱਧਾ ਥੱਲੋਂ ਦੀ ਲੰਘੇ ਜੀ ਉਹਨਾਂ ਦੇ ਉੱਤੇ। ਇਸੇ ਕਰਕੇ ਇਹ ਰੋਡ ਹੁਣ ਇਹ ਟੋਲ ਜਿਹੜਾ ਪੈਂਦ ਟੋਲ ਇਹ ਫਰੀ ਕੀਤਾ ਜੀ ਇੱਥੇ। ਜਦੋਂ ਤੱਕ ਸਰਕਾਰ ਇਹਦਾ ਨਹੀਂ ਕੋਈ ਹੱਲ ਕਰਦੀ, ਇਹ ਆਲੇ ਦੁਆਲੇ ਦੇ ਪਿੰਡਾਂ ਵਾਲੇ ਕਿਸਾਨ ਇੱਥੇ ਡਿਊਟੀਆਂ ਵੀ ਦੇਣਗੇ ਔਰ ਇਹਨੂੰ ਚੱਲਣ ਨਹੀਂ ਦੇਣਗੇ।
ਅਜੇ ਦੁਬਾਰੇ ਅਗਰ ਕਿਸਾਨਾਂ ਦੀਆਂ ਮੰਗਾਂ ਸੈਂਟਰ ਸਰਕਾਰ ਮੰਨਦੀ ਆ, ਫਿਰ ਵੀ ਚੱਲਣ ਦੇ ਕਹਿੰਦੇ ਤੇਰਾ ਆਹ ਮਸਲਾ ਹੱਲ ਨਹੀਂ।
ਬਿਲਕੁਲ ਜੀ, ਇਹ ਜਦੋਂ ਤੱਕ ਇੱਥੋਂ ਵਾਲਾ ਮਸਲਾ ਵੀ ਨਹੀਂ ਹੱਲ ਹੁੰਦਾ, ਉਦੋਂ ਤੱਕ ਇਹ ਚੱਲੇਗਾ ਨਹੀਂ ਜੀ ਟੋਲ।
ਇਹ ਤੁਹਾਡਾ ਮਸਲਾ ਇਹੀ ਹੈ ਵੀ ਜਿੰਨੇ ਜੇਕਰ ਸੜਕਾਂ ਥੱਲੇ ਦੀ ਵੱਡੀਆਂ ਪੁਲੀਆਂ ਲਾ ਲਓ ਜਾਂ ਮੰਨ ਕੇ ਚੱਲੋ ਅੱਧਾ ਅੱਧਾ ਕਿੱਲਾ ਵਾਹੀ ਤੇ ਵੱਡੀਆਂ ਪੁਲੀਆਂ ਨਾ ਬਣਾਈਆਂ ਜਾਣ ਜਾਂ ਕੋਈ ਵੱਡਾ ਪੁਲ ਨਾ ਬਣਾਇਆ ਜਾਵੇ, ਓਨੇ ਚਿਰ ਤੁਸੀਂ ਟੋਲ ਪਲਾਜ਼ਾ ਬੰਦ ਰੱਖੋਗੇ ਜੀ?
ਵੇਖੋ ਜੀ, ਜਿਹੜੇ ਨੇ ਸਰਕਾਰ ਦੇ ਨੁਮਾਇੰਦੇ ਨੇ ਜਿਹੜੇ ਸਰਕਾਰ ਅਫਸਰ ਭੇਜਦੀ ਆਪਦੇ, ਜਿਹੜੇ ਇੰਜੀਨੀਅਰ ਨੇ ਉਹਨਾਂ ਦੇ, ਉਹ ਇੰਜੀਨੀਅਰ ਆਉਂਦੇ ਨੇ ਏਸੀ ਕਮਰਿਆਂ ਚੋਂ, ਦਿੱਲੀ ਬੈਠਿਆਂ ਪਾਲਿਸੀ ਬਣਾਉਂਦੇ ਨੇ ਔਰ ਏਸੀ ਕਾਰਾਂ 'ਚ ਆ ਕੇ ਗੇੜਾ ਮਾਰ ਕੇ ਉਹ ਚਲੇ ਜਾਂਦੇ ਨੇ। ਇਹ ਇੱਥੋਂ ਪੁੱਛਣ ਜਿਹੜੇ ਆਲੇ ਦੁਆਲੇ ਵਾਲੇ ਲੋਕਲ ਪਿੰਡਾਂ ਵਾਲੇ ਨੇ ਕਿਸਾਨ, ਉਹਨਾਂ ਨੂੰ ਵੀ ਪਾਣੀ ਦੀ ਨਿਕਾਸੀ ਕਿੱਥੋਂ ਕਿੱਥੋਂ ਹੈ। ਉਹਨਾਂ ਦੀ ਲਗਾਤਾਰ ਇਹ ਮੰਗ ਹੈ। ਇੱਕ ਇਹਦੇ ਤੋਂ ਥੋੜ੍ਹਾ ਜਿਹਾ ਹਟ ਕੇ ਰੋਡ ਬਣ ਰਿਹਾ ਹੈ ਜਿਹੜਾ ਜੰਮੂ ਕਟੜਾ ਬਣ ਰਿਹਾ ਜੀ, ਉਹਦੀ ਵੀ ਸੇਮ ਪੋਜੀਸ਼ਨ ਇਹੀ ਹੈ ਜੀ।
ਗਵਰਨਮੈਂਟ ਦੀ ਗੁੰਡਾਗਰਦੀ ਆ ਜੀ, ਕਿਸਾਨ ਮਾਰੂ ਨੀਤੀ ਇਹਨਾਂ ਦੀ ਚੱਲ ਰਹੀ ਆ, ਗੁੰਡਾਗਰਦੀ ਚਲਾ ਰਹੇ ਆ।
ਇਹਦਾ ਰੋਡ ਬਣ ਗਿਆ ਨਾ ਜੀ, ਪਿੱਛੇ ਚੱਲ ਗਿਆ ਜੀ। ਇਹਦਾ ਜੇ ਹੜ੍ਹ ਨਾ ਆਉਂਦੇ ਤੇ ਉਹਦਾ ਵੀ ਨਹੀਂ ਸੀ ਪਤਾ ਲੱਗਣਾ। ਜਿਹੜਾ ਜੰਮੂ ਕਟੜਾ ਰੋਡ ਐਡਾ ਵੱਡਾ ਉਹ ਰੋਡ ਬਣ ਰਿਹਾ ਹੈ ਜੀ, ਜਿਹੜਾ ਭਾਰਤਮਾਲਾ ਵਾਲੇ ਪ੍ਰੋਗਰਾਮ ਦੇ ਵਿੱਚ ਹੈ ਜੀ ਉਹ, ਔਰ ਉਹ ਕਈ ਕਿਲੋਮੀਟਰ ਰੋਡ ਪਾਣੀ 'ਚ ਹੜ ਗਿਆ ਜੀ ਐਤਕੀ।
ਉਹ ਇੱਥੇ ਨਾਲ ਹੀ ਬਣ ਰਿਹਾ ਫਿਰ। ਅੱਛਾ ਜੀ। ਹਾਂ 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 ਹਾਂ। ਅੱਛਾ ਜੀ।
ਰੋਡ ਬਣ ਕੇ ਉਹ ਤਿਆਰ ਹੋ ਗਿਆ ਸੀ, ਕਈ ਕਿਲੋਮੀਟਰ ਉਹਨੂੰ ਪਾਣੀ ਜਿਹੜਾ ਰੋੜ੍ਹ ਕੇ ਲੈ ਗਿਆ। ਇਹਨਾਂ ਦੇ ਇੰਜੀਨੀਅਰਾਂ ਨੂੰ ਇਹ ਨਹੀਂ ਪਤਾ ਲੱਗਾ ਵੀ ਇੱਥੇ ਇੰਨਾ ਪਾਣੀ ਆਉਂਦਾ ਜੀ। ਕਿਸੇ ਲੋਕਲ ਨੂੰ ਪੁੱਛਣ, ਏਸੀਆਂ ਕਮਰਿਆਂ 'ਚੋਂ ਬਾਹਰ ਨਿਕਲਣ, ਏਸੀਆਂ ਗੱਡੀਆਂ 'ਚੋਂ ਬਾਹਰ ਨਿਕਲ ਕੇ ਆ ਕੇ ਗਰਾਊਂਡ ਤੇ ਤਾਂ ਵੇਖਦੇ ਹੀ ਨਹੀਂ ਵੀ ਬਣਦਾ ਕੀ ਪਿਆ ਜੀ। ਇਹ ਪਾਲਿਸੀਆਂ ਉੱਥੇ ਹੀ ਬਣਾਉਂਦੇ ਨੇ ਜੀ। ਅਸੀਂ ਇਹੀ ਮੰਗ ਕਰਦੇ ਹਾਂ ਵੀ ਜਦੋਂ ਤੱਕ ਇਹ ਪੈਂਦ ਟੋਲ ਚੱਲਣ ਨਹੀਂ ਦਿੱਤਾ ਜਾਏਗਾ, ਜਦੋਂ ਤੱਕ ਸਾਡੀ ਇਹ ਸਮੱਸਿਆ ਦਾ ਹੱਲ ਨਹੀਂ ਹੁੰਦਾ ਜੀ।
ਆਪਣਾ ਪਿੰਡ ਹੈ ਜੀ ਨਈਆਂ ਵਾਲਾ, ਗੋਨਿਆਣੇ ਮੰਡੀ ਦੇ ਨਾਲ, ਬਠਿੰਡੇ ਦੇ ਨਾਲ।
ਨਈਆਂ ਵਾਲਾ ਹੱਦ ਤੇ ਜਾ ਰਿਹਾ ਮੁਕਤਸਰ ਦੀ ਤੇ।
ਹਾਂਜੀ ਹਾਂਜੀ, ਜਮਾਂ ਹੱਦ ਤੇ। ਹਾਂਜੀ।
ਅੱਜ ਮਹਿਲਾ ਚੌਂਕ ਆਪਾਂ ਪਹੁੰਚਿਆ ਬਾਈ, ਵੱਡਾ ਇਕੱਠ ਹੋ ਚੁੱਕਿਆ ਉਰੇ। ਕੀ ਪ੍ਰੋਗਰਾਮ ਆ ਅੱਗੇ ਦਾ?
ਅੱਗੇ ਦਾ ਬਈ ਉਹ ਲਾ ਕੇ ਤੰਬੂ ਤੁੰਬੂ ਜਿਆਦਾ ਲੁਕੋ ਕੇ ਕੰਮ ਕਰੀ ਜਾਂਦੇ ਆ, ਇਧਰੋਂ ਫੁੱਲ ਤਿਆਰੀ ਹੈ।
ਅੱਛਾ
ਸਾਰਾ ਸੌਦਾ ਪੱਤਾ ਸਾਡੇ ਕੋਲੇ ਵਧੀਆ, ਕੈਂਪਰ ਕੁੰਪਰ ਪਾਣੀ ਦੇ ਭਰੇ ਹੋਏ ਆ, ਸਾਰਾ ਕੁਝ ਸੈੱਟ ਬੈਠਾ ਬਸ।
ਅੱਛਾ ਬਾਈ, ਤੇ ਪਲਾਨਿੰਗ ਕੀ ਆ ਅੱਗੇ ਦੀ ਵੀ ਕਦੋਂ ਚੱਲੋਗੇ ਉਰੋਂ, ਕਿਉਂਕਿ ਸਵੇਰ ਤੋਂ ਟਰੈਕਟਰ ਜਮ੍ਹਾਂ ਹੋ ਰਹੇ ਨੇ ਉਰੋਂ।
ਹਾਂਜੀ ਹਾਂਜੀ, ਉਹਦਾ ਫੋਨ ਆਉਣਾ ਜੀ ਆਪਾਂ ਨੂੰ, ਉੱਥੇ ਮੀਟਿੰਗ ਆ ਕੋਈ ਚੱਲੀ ਜਾਂਦੀ, ਉਹ ਆਪਾਂ ਨੂੰ ਫੋਨ ਆਊਗਾ, ਉਦੋਂ ਕਾਲ ਆਊਗੀ, ਉਦੋਂ ਇਕੱਠੇ ਹੀ ਚੱਲਾਂਗੇ।
ਹਾਂ ਠੀਕ ਹੈ।
ਹਾਂ
ਤੇ ਕਿਵੇਂ ਦੇਖਦੇ ਹੋ ਕਿ ਕੀ ਲੱਗਦਾ ਅੱਗੇ ਜਾ ਕੇ ਜੋਸ਼ ਹੈ ਜਿਹੜਾ ਨੌਜਵਾਨਾਂ ਦੇ ਵਿੱਚ, ਕਿਵੇਂ ਪਿਛਲੀ ਵਾਰ ਆਪਾਂ ਨੇ ਦੇਖਿਆ ਕਿ ਕੋਈ ਛੱਡੇ ਹੀ ਨਹੀਂ ਕੁਛ, ਰਸਤੇ ਤੋੜਦੇ ਚਲੇ ਗਏ।
ਹਾਂ,
ਇਸ ਵਾਰ ਸਰਕਾਰ ਦੀ ਜਿਹੜੀ ਤਿਆਰੀ ਆ ਕਾਫੀ ਜ਼ਿਆਦੇ ਆ, ਆਪਣੇ ਮੁੰਡਿਆਂ 'ਚ ਕਿਵੇਂ ਜੋਸ਼ ਲੱਗਦਾ ਇਸ ਵਾਰ?
ਤੂੰ ਬਾਈ ਮੇਰੀ ਡਾਂਗ ਤੋਂ ਹਿਸਾਬ ਲਾ, ਮੈਨੂੰ ਸੋਟੀ ਨਹੀਂ ਮਿਲੀ, ਅਸੀਂ ਛਪੈਦਿਆਂ ਦੀਆਂ ਹੀ ਤੋੜ ਲਗਾ।
ਹਾਂ ਹਾਂ।
ਤੂੰ ਐ ਹਿਸਾਬ ਲਾ ਲਾ ਵੀ ਸੋਟੀਆਂ ਮੁੱਕ ਗਈਆਂ ਸੀ, ਆਹ ਤੋੜ ਲਿਆ ਆਪਦੇ ਸਾਰਾ ਸਾਂਦਾ ਬਾਂਦਾ।
ਡਾਂਗ ਕਾਹਦੇ ਵਾਸਤੇ?
ਡਾਂਗ ਕਾਹਦੇ ਵਾਸਤੇ?
ਡਾਂਗ ਆਏ ਆ ਜੀ, ਕੋਈ ਮਾੜਾ ਮੋਟਾ ਪਿੱਲਰ ਇਧਰੋਂ ਐ ਕਰਨਾ ਪੈ ਗਿਆ, ਇਧਰੋਂ ਐ ਕਰਨਾ ਪੈ ਗਿਆ, ਮੈਂ ਕਰ ਦੂੰਗਾ।
ਐਡੇ ਹੌਲੇ ਨਹੀਂ ਹੈਗੇ ਪਿੱਲਰ।
ਪਿੱਲਰ ਬਾਬਾ ਬਾਰੇ ਆ।
ਹੈ ਜੀ, ਕੋਈ ਚੱਕਰ ਨਹੀਂ ਜੀ, ਸਾਰਾ ਚੱਕ ਦਾਂਗੇ ਆਪਾਂ। ਐਦੂ ਮੋਟੀ ਡਾਂਗ ਕੋ ਲੈ ਲਾਂਗੇ, ਪੱਕੀ ਗੱਲ ਹੈ ਜੀ।
ਪੱਕੀ ਪੱਕੀ ਗੱਲ ਆ, ਜਿਵੇਂ ਬਾਜਰੀ ਬੁਜਰੀ ਪਾ ਕੇ ਭਰੀ ਜਾਂਦੇ ਉਹ।
ਮੈਂ ਗਾਰੰਟੀ ਕੁਛ ਕਰੀ ਜਾਣ, ਮੈਂ ਮਿਸਤਰੀਆਂ ਦਾ ਮੁੰਡਾ ਜੀ।
ਅੱਛਾ ਅੱਛਾ
ਉਹਨਾਂ ਨੇ ਲਾਏ ਆ ਸਰਗੇ, ਉਹਦੇ ਵਿੱਚ ਛੱਡੀ ਹੈ 4-5 ਇੰਚੀ ਦੀ, ਉਹ ਅਸੀਂ ਫੱਟੀਆਂ ਬਣਾ ਲਾਂਗੇ, ਉਹਨਾਂ ਚੌੜੀਆਂ ਫੱਟੀਆਂ ਉੱਤੋਂ ਨਹੀਂ ਟਰੈਕਟਰ ਪਾ ਦਾਂਗੇ।
ਅੱਛਾ ਅੱਛਾ। ਹਾਂ, ਟੱਪ ਤਾਂ ਜਾਣੀ ਐ, ਛੱਡਣਾ ਤਾਂ ਹੈ ਨਹੀਂ।
ਨਹੀਂ ਛੱਡਣਾ ਜੀ।
ਤੇ ਝਿਰੀਆਂ ਤੇ ਆਪਾਂ ਟਰੈਕਟਰ ਚਲਾ ਲੈਣੇ ਗਾਡਰ ਧਰ ਧਰ।
ਆਪਾਂ ਵਰਲਡ ਰਿਕਾਰਡ ਬਣਾਇਆ ਸੀ, ਤਾਈਓ ਆਪਣੇ ਪਿੱਛੇ ਬਾਹਰਲੀਆਂ ਕੰਪਨੀਆਂ ਪਈਆਂ ਵੀਆਂ, ਬਾਹਰਲੇ ਦੇਸ਼ਾਂ ਨੂੰ ਪਤਾ ਇਹਨਾਂ ਨੇ ਵਰਲਡ ਰਿਕਾਰਡ ਕਿਉਂ ਬਣਾਇਆ, ਉਹ ਪੜ੍ਹਿਆ ਸਾਰਾ ਉਹਨਾਂ ਨੇ।
ਲੋਕ ਖੱਡੇ ਚਲਾ ਦਿੰਦੇ ਯਾਰ ਆਪਾਂ।
ਬਾਈ ਇੱਕ ਮੈਂ ਸੁਣ ਰਿਹਾ ਸੀ ਤੁਸੀਂ ਗੱਲਬਾਤ ਕਰ ਰਹੇ ਸੀ ਬੀਜਾਂ ਨੂੰ ਲੈ ਕੇ, ਕੋਈ ਗੱਲਬਾਤ ਕਰ ਰਹੇ ਸੀ।
ਵੀ ਬਾਈ ਅਸੀਂ ਦੇਸੀ ਤਿਆਰ ਕੀਤੇ ਵੇ ਆ ਬੀ, ਆਪਣੇ ਰਿਸ਼ਤੇਦਾਰ ਵੀ ਬਣਾਉਂਦੇ ਆ, ਉਹ ਚੌਲੇ ਲੰਮੇ ਲੰਮੇ ਲੱਗਦੇ ਆ, ਸਵਾਦ ਬਣਦੇ।
ਹਾਂ ਹਾਂ
ਇਹ ਹਾਈਬ੍ਰਿਡ ਵੀ ਹੈ।
ਹਾਂ
ਇਹ ਹੌਲੀ ਹੌਲੀ ਕੀ ਹੋਣਾ ਨਾ, ਜਿਵੇਂ ਮੰਨ ਕੇ ਚੱਲੋ 2 ਮਹੀਨਿਆਂ ਨੂੰ 3 ਮਹੀਨਿਆਂ ਨੂੰ ਇਹਨਾਂ ਨੇ ਪੈਕਿੰਗ ਸ਼ੁਰੂ ਕਰਤੀ ਜਦੋਂ, ਇਹ ਬੀ ਹਾਈਬ੍ਰਿਡ ਉੱਗਣੇ ਤਾਂ ਹੈਗੇ, ਹਰੇ ਹੋਣਗੇ ਪਰ ਫਲ ਨਹੀਂ ਲੱਗਣਾ।
ਹਾਂ
ਹੋਰ 2 ਸਾਲਾਂ ਨੂੰ ਲਾ ਲਓ ਤੁਸੀਂ। ਹੁਣ ਜਿਵੇਂ ਜਿਵੇਂ ਹਾਈ ਕੋਈ ਤੁਸੀਂ ਜ਼ਿਮੀਂਦਾਰ ਤੋਂ ਪੁੱਛ ਲਓ ਵੀ ਪੁਰਾਣਾ ਬੀ ਰੱਖਦਾ, ਸਾਰੇ ਪੈਟਕ ਬੰਦ ਲਿਆਉਂਦੇ ਆ ਉਹਦੇ ਜਿੱਦੇ ਬੀਜਣਾ ਹੁੰਦਾ।
ਹਾਂ। ਹਾਂ ਹਾਂ ਹਾਂ
ਤੇ ਕਦੇ ਪੜਿਆ ਵੀ ਇਹ ਕਿਹੜੀ ਕੰਪਨੀ ਦਾ ਕਿਵੇਂ ਬੀਜ ਹੈ, ਕਿਵੇਂ ਇਹ ਫਸਲ ਦੇਊਗਾ, ਕੀ ਗੱਲਬਾਤ ਹੈ?
ਹਾਂ
ਕੋਈ ਨਹੀਂ ਜੀ, ਚੌਲੇ ਲਾਤੇ ਨਹੀਂ ਉੱਗਰੇ ਜਵਾਕਾਂ ਨੂੰ ਗਾਲਾਂ ਉੱਗਰਦੇ ਤਾਂ ਹੀ ਨਹੀਂ, ਉਹ ਬੀ ਮਾੜੇ ਆ ਜੀ, ਮਿੱਟੀ ਨਹੀਂ ਮਾੜੀ ਹੋਈ।
ਹਾਂ ਜੀ।
ਹਾਂਜੀ
ਤੇ ਤੁਸੀਂ ਜਾਣਕਾਰੀ ਦੱਸ ਰਹੇ ਸੀ, ਕਹਿੰਦਾ ਵੀ ਜਾਣਕਾਰੀ ਹੋਰ ਨੂੰ ਵੀ ਕਿਸੇ ਨੂੰ ਦੱਸ ਰਹੇ ਸੀ, ਮੈਨੂੰ ਬਹੁਤ ਟਾਈਮ ਲੱਗਿਆ ਇਸ ਬਾਰੇ ਵੀ ਰਿਸਰਚ ਕਰਦੇ ਹੋਏ ਬੀਜਾ ਬੂਜਾ ਬਾਰੇ, ਤੇ ਕੋਈ ਐਪ ਦੇ ਥਰੂ ਜਾਣਕਾਰੀ ਕਰੀ ਹਾਸਲ ਸਾਰੀ?
ਹਾਂਜੀ ਹਾਂਜੀ। ਇਹਦਾ ਜੀ ਮੈਨੂੰ ਕੋਈ ਟ੍ਰੇਨ ਦੇ ਵਿੱਚ ਕੋਈ ਬੰਦਾ ਸੀ ਪੜ੍ਹਿਆ ਲਿਖਿਆ, ਉਹਨੇ ਮੈਨੂੰ ਐਪ ਦਿੱਤੀ ਸੀ, ਉਹ ਮੈਨੂੰ ਹੋ ਗਏ 5-6 ਮਹੀਨੇ ਉਹਦੇ।
ਹਾਂ।
ਆਲਾ ਜਾਨ ਠੀਕ ਆ, ਠੀਕ ਆ। ਇਹਦੇ ਨਾਲ ਖਿੱਚਾਂਗੇ, ਰੂਟਰ ਪੰਪ ਆ ਮੇਰੇ ਦਾ, ਦੇਖੋ ਤੁਸੀਂ, ਇਹਦੇ ਨਾਲ ਖਿੱਚਾਂਗੇ ਜਾ ਕੇ ਬੈਰੀਗੇਟ। ਤਿਆਰ ਹੋ ਜਾਵਾਂ, ਪਾਉਂਗੇ ਪਟਾਕੇ ਜਮਾ ਹੈ? ਪਿੰਡ ਕਿਹੜਾ ਬਲੈਸ ਹੋ? ਫਿਰ ਤਾਂ ਲੋਕਲ ਹੋ। ਬਸ ਠੀਕ ਹੈ, ਮਿਲਦੇ ਆ ਫਿਰ ਇੱਥੇ ਹੀ ਆ। ਚੰਗਾ। ਲਓ ਜੀ, ਲੰਗਰ ਲੈ ਕੇ ਦੇਖੋ ਜੀ, ਛੋਟੇ ਟਰੈਕਟਰ ਤੇ ਬਾਈ ਲੰਗਰ ਲੈ ਕੇ ਆ ਗਏ ਪਿੰਡ ਬਾਈਆਂ ਦਾ ਮਹਿਲਾ।
ਮਹਿਲਾ ਚੌਕ।
ਆ ਜਾਓ ਟਰੈਕਟਰ ਕੋਲ ਹੀ ਆ ਜਾਓ ਇੱਥੇ ਮੇਰਾ। ਬੰਦ ਕਰ ਲੈ, ਬੰਦ ਕਰ ਲੈ। ਤੇ ਆ ਜਾਓ ਬਾਈ ਜੀ, ਮਹਿਲਾ ਤੋਂ ਆਏ ਨੇ ਬਾਈ, ਲੰਗਰ ਲੈ ਕੇ ਆਏ। ਬਾਈ ਜੀ, ਤੁਸੀਂ ਕਿੰਨੇ ਦਿਨਾਂ ਤੋਂ ਲੰਗਰ ਲਾ ਰਹੇ ਹੋ?
ਬਾਈ ਸਾਡਾ ਇਹ ਪਰਸੋਂ ਸ਼ਾਮ ਤੋਂ ਲੈ ਕੇ ਕੱਲ ਸਵੇਰ ਦਾ, ਸ਼ਾਮ ਦਾ ਤੇ ਅੱਜ ਸਵੇਰ ਦਾ ਜੀ।
ਅੱਛਾ,
ਇਹ ਸਾਰੇ ਪਿੰਡ ਮਹਿਲਾ ਨਗਰ ਵੱਲੋਂ ਸਾਂਝਾ ਲੰਗਰ ਹੈ ਜੀ, ਕਿਸੇ ਜਥੇਬੰਦੀ ਦਾ ਕੋਈ ਉਹ ਨਹੀਂ ਹੈਗਾ ਜੀ।
ਮਹਿਲਾ ਮਹਿਲਾ ਨਗਰ ਕਨੀਓ ਲੱਗਿਆ ਹੋਇਆ, ਗੁਰੂ ਘਰ ਚੋਂ ਤਿਆਰ ਹੋ ਕੇ ਆਏ।
ਨਗਰ ਵੱਲੋਂ ਲੰਗਰ ਹੈ ਜੀ ਇਹ ਸਾਰਾ।
ਸਾਂਝਾ ਸਾਰੇ ਪਿੰਡ ਨੇ, ਸਾਰੇ ਪਿੰਡ ਨੇ ਤਿਆਰ ਕਰਿਆ, ਕੋਈ ਇਹ ਨਹੀਂ ਹੈਗਾ ਵੀ ਜਥੇਬੰਦੀਆਂ ਦੇ ਕੋਈ।
ਸਾਰੇ ਪਿੰਡ ਵੱਲੋਂ ਨਹੀਂ, ਕੋਈ ਜਥੇਬੰਦੀ ਨਹੀਂ, ਸਾਰਾ ਸਾਂਝਾ।
ਬਾਕੀ ਸਾਡੇ ਹਰੇਕ ਦੇ ਘਰ ਘਰ ਲੰਗਰ ਪੱਕ ਰਿਹਾ।
ਅੱਛਾ,
ਹਰੇਕ ਘਰ ਵੀ ਜਿਹੜਾ ਉੱਥੇ ਮਾਈਆਂ ਜਾ ਨਹੀਂ ਸਕਦੀਆਂ, ਕੋਈ 5 ਬੰਦਿਆਂ ਦਾ ਪ੍ਰਸ਼ਾਦਾ, ਕੋਈ 10 ਦਾ, ਹਰੇਕ ਘਰੋਂ ਬਣ ਬਣ ਕੇ ਗੁਰੂ ਘਰ ਇਕੱਠਾ ਹੋ ਰਿਹਾ ਪ੍ਰਸ਼ਾਦਾ।
ਹਾਂ ਬਾਈ ਜੀ, ਬਹੁਤ ਬਹੁਤ ਧੰਨਵਾਦ ਨਗਰ ਦਾ, ਮਹਿਲਾਂ ਦਾ, ਸਾਰੇ ਨਗਰ ਵਾਸੀਆਂ ਦਾ, ਬੀਬੀਆਂ ਦਾ ਤੇ ਬਜ਼ੁਰਗਾਂ ਦਾ, ਜਿਹੜੇ ਇੱਥੇ ਲੰਗਰ ਲੈ ਕੇ ਆਏ। ਦੇਖੋ ਆਹ ਦੋਵੇਂ ਗੱਡੀਆਂ ਲੰਗਰ ਦੀਆਂ ਆਈਆਂ ਗਈਆਂ, ਤੇ ਤੁਸੀਂ ਦੇਖ ਸਕਦੇ ਦਹੀਂ ਨਾਲ ਪਰੌਂਠੇ ਲੰਗਰਾਂ ਦੀ ਹੈ।
ਦਹੀਂ ਨਾਲ ਪਰੌਂਠੇ, ਚੌਲ, ਸਾਰਾ ਅੰਨ ਪਾਣੀ ਸਾਰਾ ਬਹੁਤ ਵਧੀਆ ਲੰਗਰ ਆ ਬਾਈ।
ਤਿੰਨ ਗੱਡੀਆਂ ਇੱਕ ਟਰੈਕਟਰ ਆ। ਬਾਈ ਕਹਿੰਦੇ ਵੀ ਕਿਸੇ ਚੀਜ਼ ਦੀ ਘਾਟ ਨਹੀਂ ਆਉਣ ਦਿੰਦੇ। ਤੇ ਅੱਜ ਮੈਨੂੰ ਤੁਰੀ ਪੈਣਾਗਾ। ਤੁਸੀਂ ਪਰਸੋਂ ਤੋਂ ਲੰਗਰ ਚੱਲ ਰਿਹਾ 3 ਦਿਨਾਂ ਤੋਂ, ਤੇ ਬਾਈ ਕਹਿੰਦੇ ਵੀ ਪਰਸੋਂ 3 ਦਿਨਾਂ ਤੋਂ ਲੰਗਰ ਚੱਲ ਰਿਹਾ।
ਹਾਂ ਯਾਰ, ਲਗਾਤਾਰ
ਬਹੁਤ ਬਹੁਤ ਧੰਨਵਾਦ ਮਹਿਲਾ ਵਾਲਿਆਂ ਦਾ ਜੀ, ਦਿਨ ਰਾਤ ਲੰਗਰ ਚੱਲ ਰਿਹਾ।
ਦਿਨ ਰਾਤ ਚੱਲ ਰਿਹਾ ਕੰਮ ਬਾਈ।
ਬਹੁਤ ਬਹੁਤ ਧੰਨਵਾਦ ਮਹਿਲਾ ਵਾਲਿਆਂ ਦਾ, ਜਿਨ੍ਹਾਂ ਨੇ ਕਿਸਾਨਾਂ ਨੂੰ ਪ੍ਰਸ਼ਾਦਾ ਵਰਤਾਇਆ। ਗੁਰੂ ਨਾਨਕ ਦੇ ਲੰਗਰ ਨੇ ਇਹ, ਬਾਬੇ ਗੁਰੂ ਨਾਨਕ ਦੇ ਲੰਗਰ ਨੇ, ਤੇ ਏਦਾਂ ਹੀ ਚੱਲਦੇ ਰਹਿਣਗੇ ਜੀ। ਠੀਕ ਹੈ ਜੀ, ਖੁਸ਼ ਹੋ ਮੁੰਡਿਓ ਜੀ?
ਠੀਕ ਆ ਜੀ, ਧੰਨਵਾਦ।
ਗੁਰੂ ਦਾ ਲੰਗਰ ਆ ਗਿਆ ਜੀ ਪਿੰਡ ਮਹਿਲਾਂ ਕੰਨੀਓ। ਦੇਖੋ ਜੀ, ਦਹੀਂ ਨਾਲ ਪ੍ਰਸ਼ਾਦਾ ਚੱਲ ਰਿਹਾ ਜੀ। ਆਹ ਦੇਖੋ ਜੀ, ਪਰੌਂਠੇ ਚੱਲ ਰਹੇ ਆ, ਦਹੀਂ ਨਾਲ ਪਰੌਂਠੇ ਜੀ।
ਕੀ ਨਾਮ ਹੈ ਜੀ?
ਮੈਂ ਕਾਕਾ ਸਿੰਘ ਕੋਟੜਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅੱਜ ਅਸੀਂ ਜਿਹੜੇ, ਮੈਂ ਇਕੱਲਾ ਨਹੀਂ ਜਥੇਬੰਦੀ ਦੇ ਵਿੱਚ, ਸਾਡਾ ਜਿਹੜਾ ਦੋਨੇ ਫੋਰਮਾਂ ਦੇ ਪ੍ਰੋਗਰਾਮ ਦਿੱਤੇ ਆ, ਉਹਨਾਂ ਦੇ ਮੇਰੇ ਨਾਲ ਆਗੂ ਹਰਿਆਣੇ ਤੋਂ ਵੀ ਖੜੇ ਨੇ। ਸਾਰੇ ਦੋਨੇ ਫੋਰਮਾਂ ਦੇ ਜਿਹੜੇ ਆਗੂ ਆ ਸਾਡੇ, ਕੁਛ ਆ ਰਹੇ ਨੇ ਹਜੇ ਪਿੱਛੇ ਪਿੰਡਾਂ ਦੇ ਵਿੱਚੋਂ ਟਰਾਲੀਆਂ ਤੁਰੀਆਂ ਹੋਈਆਂ ਨੇ, ਕੁਛ ਜਿਹੜੇ ਇੱਧਰ ਆਪਣੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਡੱਬਵਾਲੀ ਬਾਰਡਰ ਤੇ, ਉਹ ਤਿੰਨਾਂ ਦੇ ਵਿੱਚੋਂ ਜਿਹੜੀ ਹੁਣ ਅਸੀਂ ਇੱਥੇ ਮਹਿਲਾ ਚੌਂਕ ਦੇ ਦਾਣਾ ਮੰਡੀ ਦੇ ਵਿੱਚ ਖੜੇ ਸੀਗੇ, ਅਰਦਾਸ ਹੋ ਚੁੱਕੀ ਹੈ। ਅਰਦਾਸ ਕਰਕੇ ਅਸੀਂ ਹੁਣ ਜਿਹੜਾ ਇੱਥੋਂ ਚਾਲੇ ਪਾਉਣ ਲੱਗੇ ਹਾਂ, ਜਿਹੜਾ ਸੱਦਾ ਦਿੱਤਾ ਸੀ ਦੋਨੇ ਫੋਰਮਾਂ ਵੱਲੋਂ ਕਿ 13 ਫਰਵਰੀ ਨੂੰ ਦਿੱਲੀ ਨੂੰ ਕੂਚ ਕਰਾਂਗੇ। ਇਹ ਸਾਡਾ ਘਰ ਬਣ ਚੁੱਕਿਆ ਸੀ। ਅਸੀਂ ਆਪਦੇ ਘਰ ਦੇ ਵਿੱਚੋਂ ਹੁਣ ਦਿੱਲੀ ਨੂੰ ਕੂਚ ਕਰਨਾ ਜਿਹੜਾ ਸਾਡਾ ਫੈਸਲਾ, ਉਧਰ ਨੂੰ ਤੁਰਦੇ ਆ।
ਇੱਥੇ ਕਿੰਨੇ ਜ਼ਿਲ੍ਹਿਆਂ ਦੇ ਜਿਹੜੇ ਕਿ ਲੋਕ ਆਏ ਆ ਜੀ? ਵੈਸੇ ਤਾਂ ਵੱਖ-ਵੱਖ ਜ਼ਿਲ੍ਹਿਆਂ ਤੋਂ ਜਾ ਰਹੇ ਆ ਕਿ ਹੋਰਾਂ ਦੇ ਰੂਟਾਂ ਦੇ ਉੱਤੇ, ਜੇਕਰ ਇੱਥੇ ਗੱਲ ਕਰੀਏ ਜੀ ਆਪਾਂ।
ਦੇਖੋ ਜੀ, ਮੈਂ ਖਾਸ ਕਰਕੇ ਆਪਦੇ ਇੱਧਰ ਜਥੇਬੰਦੀ ਦੀ ਗੱਲ ਕਰਦਾ, ਸਾਡੇ ਦੋਨੇ ਫੋਰਮਾਂ ਤੇ ਕਿਸੇ ਵੀ ਬਾਰਡਰ ਤੇ ਵਗ ਜਾਣ, ਕੋਈ ਰੌਲਾ ਨਹੀਂ, ਜਿਹਨੂੰ ਕਿਤੇ ਨੇੜੇ ਪੈਂਦਾ ਹੈ। ਅਸੀਂ ਇੱਥੇ ਜ਼ਿਆਦੇ ਜਿਹੜੇ 7-8 ਜ਼ਿਲ੍ਹੇ ਇੱਧਰ ਆ, 7-8 ਜ਼ਿਲ੍ਹੇ ਸਾਡੇ ਖਨੌਰੀ ਤੇ ਕੋਈ ਡੱਬਵਾਲੀ ਹੈ, ਅੱਡੋ ਅੱਡੀ ਜਿਹੜਾ ਵੀ ਰਸਤਾ ਸੂਟ ਪੈਂਦਾ ਹੈ, ਉਹ ਦੋਨੇ ਫੋਰਮਾਂ ਦਾ, ਉਹ ਸਾਡੇ ਕੋਈ ਰੌਲਾ ਨਹੀਂਗਾ। ਦੋਨੇ ਫੋਰਮਾਂ ਦੇ ਇੱਧਰ ਵੀ ਬਹੁਤ ਆਗੂ ਆਉਣਗੇ।
ਗਾਹਾਂ ਤੁਹਾਡਾ ਪ੍ਰੋਗਰਾਮ ਕੀ ਰਹਿਣ ਵਾਲਾ ਜੇ ਬਾਰਡਰ ਤੇ ਰੋਕਿਆ ਜਾਂਦਾ ਜੀ?
ਦੇਖੋ, ਸਾਡਾ ਤਾਂ ਦਿੱਲੀ ਜਾਣ ਦਾ ਪ੍ਰੋਗਰਾਮ ਹੈ। ਸਰਕਾਰ ਕਿੱਥੇ ਰੋਕਦੀ ਹੈ, ਕੀ ਕਰਦੀ ਹੈ, ਇਹ ਸਰਕਾਰ ਦੀ ਗੱਲ ਹੈ। ਸਾਨੂੰ ਤਾਂ ਇਹ ਹੈਗਾ ਵੀ ਸ਼ਾਂਤਮਈ ਰਹਿੰਦੇ, ਸਾਡੀ ਜਿਹੜੀ ਮੰਗਾਂ ਨੇ ਸਰਕਾਰ ਮੰਨ ਲੈ, ਸਾਨੂੰ ਜਾਣਾ ਹੀ ਨਾ ਪਵੇ।
ਕਾਕਾ ਸਿੰਘ ਜੀ, ਜਿਵੇਂ ਹਰਿਆਣਾ ਦੇ ਵਿੱਚ ਜੋ ਬਾਰਡਰ ਹੈਗੇ ਆ ਇਸ ਤਰ੍ਹਾਂ ਸੀਲ ਕੀਤੇ ਹੋਏ ਆ, ਜਿਵੇਂ ਕੋਈ ਪਾਕਿਸਤਾਨ ਦਾ ਬਾਰਡਰ ਹੁੰਦਾ ਹੈ, ਵੀ ਲੱਗਦਾ ਨਹੀਂ ਵੀ ਸਰਕਾਰ ਹੈ ਜਿਹੜੀ, ਹਾਲਾਂਕਿ ਸਾਡਾ ਮੌਲਿਕ ਅਧਿਕਾਰ ਹੈ ਜਿਹੜਾ ਰੋਸ ਪ੍ਰਦਰਸ਼ਨ ਕਰਨਾ, ਤੇ ਇਸ ਨੂੰ ਜੋ ਰੋਕਿਆ ਜਾ ਰਿਹਾ ਹੈ, ਕਿਵੇਂ ਲੱਗਦਾ ਹੈ ਵੀ ਕਿਵੇਂ ਤੁਹਾਨੂੰ ਸਰਕਾਰ ਦੀ ਇਹ 'ਚ ਰਣਨੀਤੀ ਲੱਗਦੀ ਹੈ?
ਮੈਨੂੰ ਇਹ ਲੱਗਦਾ ਵੀ ਜਿਹੜੀ ਹਰਿਆਣੇ ਦੀ ਜ਼ਿਆਦਾ ਗਰਾਊਂਡ ਲੈਵਲ ਦੀ ਜਾਣਕਾਰੀ ਹੈ, ਮੇਰੇ ਨਾਲ ਮਨੂ ਕੁਹਾੜ ਜੀ ਨੇ ਟੋਲ ਪਲਾਜ਼ੇ ਤੋਂ, ਇਹ ਜ਼ਿਆਦਾ ਹੀ ਵਧੀਆ ਬਿਹਤਰ ਦੱਸ ਦੇਣਗੇ, ਪਰ ਮੈਂ ਕੁਝ ਕਹਾਂ ਤਾਂ ਉਹ ਲੱਗਦਾ ਵੀ ਐਵੇਂ ਹਵਾ 'ਚ ਡਾਂਗਾਂ ਵਾਲੀਆਂ। ਗਰਾਊਂਡ ਲੈਵਲ ਦੀ ਜਿਹੜੀ ਰਿਪੋਰਟ ਹੈ ਇਹਨਾਂ ਕੋਲੇ ਹੈਗੀ ਹੈ। ਹੁਣ ਇਹ ਸਾਰਾ ਕੁਛ।
ਇੱਥੇ ਕਿੰਨੇ ਕ ਯਾਨੀ ਕਿ ਟਰਾਲੀਆਂ ਹੈਗੀਆਂ ਜਿਹੜੀਆਂ ਇੱਥੋਂ ਰਵਾਨਾ ਹੋ ਰਹੇ ਹੋ ਤੁਸੀਂ ਅੱਜ?
ਦੇਖੋ, ਤੁਸੀਂ ਗਿਣ ਸਕਦੇ ਹੋ, ਮੈਥੋਂ ਤਾਂ ਗਿਣੀਆਂ ਨਹੀਂ ਗਈਆਂ।
ਠੀਕ ਹੈ ਜੀ।
ਜਿਹੜੀਆਂ ਟਰਾਲੀਆਂ ਲਗਾਤਾਰ 11 ਤਰੀਕ ਤੋਂ ਇੱਥੇ ਆਉਣੇ ਸ਼ੁਰੂ ਹੋਈਆਂ ਨੇ, ਉਹ ਜਿਹੜੀਆਂ ਰਸਤੇ ਦੇ ਵਿੱਚ ਗਿਣ ਲੈਣਗੇ, ਪਰ ਮੈਥੋਂ ਗਿਣਤੀ ਤੋਂ ਬਹੁਤ ਹੈ। ਸਾਡੀ ਜਿੰਨਾ ਅਸੀਂ ਕਿਹਾ ਸੀ ਲੋਕਾਂ ਨੂੰ, ਜਿੰਨੀ ਸਾਡੀ ਆਸ ਸੀ, ਸਾਡੀ ਆਸ ਤੋਂ ਡੇਢ ਗੁਣਾ ਜਿਹੜੀਆਂ ਟਰਾਲੀਆਂ ਜ਼ਿਆਦੇ ਨੇ। ਤਾਂ ਮੈਨੂੰ ਇਹ ਲੱਗਦਾ ਆਥਣ ਤੱਕ ਕੋਈ ਸੜਕ ਨਹੀਂ ਰਹਿਣੀ, ਸਾਰੀਆਂ ਗਰਾਊਂਡ ਭਰ ਜਾਣ।
ਹਰਿਆਣੇ ਵਾਲੇ ਕਿੱਥੇ ਸੀਗੇ ਤੁਹਾਡੇ?
ਆਪਣੇ ਮਨੂ ਘਾਟ ਜੀ ਨੇ
ਆ ਨਹੀਂ, ਤੁਸੀਂ ਆਓ।
ਆ ਗਏ, ਬੋਲੋ ਬੋਲੋ, ਕੋਈ ਬਾਤ
ਨਹੀਂ। ਨਹੀਂ, ਕੋਈ ਗੱਲ ਨਹੀਂ, ਤੋਂ ਪੁੱਛ ਲਓ। ਮਾੜਾ ਜਿਹਾ ਹੋ ਜਾਓ ਯਾਰ ਪਿੱਛੇ ਯਾਰ, ਵੀਰ ਬਣ ਕੇ ਯਾਰ ਪਲੀਜ਼, ਰਜੇਸ਼ ਥੋੜਾ ਪਿੱਛੇ।
ਓਕੇ।
हाँ सर,
क्या नाम है जी आपका?
अभिमन्यु कोहाड़ है।
हाँ, दोबारा से जो आंदोलन हो रहा है जी, क्या वो पिछली मांगों को लेकर है या कुछ नई मांगे ऐड की जा रही है और अब इस टाइम क्या स्थिति है जी?
देखो, पिछली मांगे भी कुछ जो पेंडिंग मांगे हैं वो भी हैं और एक दो हमारी नई मांगे भी हैं। कल हमारी 5 घंटे चर्चा भी चली केंद्र सरकार के मंत्रियों के साथ और सबसे पहले हमने ये कहा कि एक तरफ तो आप कह रहे हो हम बातचीत कर रहे हैं पॉजिटिव माहौल में, दूसरी तरफ हरियाणा में आपकी सरकार तानाशाही और गुंडागर्दी कर रही है, तो ये दोनों चीजें एक साथ नहीं चल सकती हैं। आज भी हरियाणा में हजारों किसानों की सुबह गिरफ्तारी हुई है, लेकिन हम सरकार को एक बात कहना चाहते हैं, सरकार कितनी बैरिकेटिंग कर ले, कितनी गिरफ्तारी कर ले, किसान अपने हकों को लेने के लिए आ रहा है। शांतिपूर्ण तरीके से किसान आएगा। सरकार चाहे कितनी हिंसा कर ले, किसानों की तरफ से 1% भी हिंसा नहीं होगी। शांतिपूर्ण तरीके से सरकार की हर हिंसा का जवाब दिया जाएगा। अगर कुर्बानी देनी पड़ी तो सबसे पहले लीडरशिप कुर्बानी देगी। और आज भी आप देखोगे, जब हम बॉर्डर के नजदीक पहुंचेंगे तो सबसे पहले किसान संगठनों की लीडरशिप है, वो आगे रहेगी। अगर गोली भी चलेगी तो वो हमारे ऊपर चलेगी, अगर आंसू गैस के गोले भी पड़ेंगे वो भी हमारे ऊपर पड़ेंगे, लठ बजेंगे वो भी हमारे ऊपर बजेंगे। किसान हमारे पीछे रहेंगे, पहले लीडरशिप आगे रहेगी। और देखो, अभी जींद से भाई आए हैं, खटकड़ टोल कमेटी, बहुत मजबूत संगठन है जहां हजारों किसान पिछले आंदोलन के दौरान रोजाना रहते थे, वो भी आपको जींद के हालात के बारे में, आसपास के हालात के बारे में बता दें।